ਲੈ ਬੂ, ਮੇਰੀ ਦਰਾਣੀ ਤਾਂ ਪਿੱਛੋਂ ਵੀ ਜ਼ਮੀਨ ਲਿਆਈ, ਘਰ ਵੀ ਪਾ ਲਿਆ, ਸੁੱਖ ਨਾਲ ਸਾਰਾ ਕੁਝ ਕਰ ਲਿਆ, ਤੇ ਮੈਂ ਉਹੇ ਜਿਹੀ ਦੀ ਉਹੇ ਜਿਹੀ ਰਹਿ ਗਈ, ਜਿਹੇ ਜੀ ਸੀਗੀ ਉਹੇ ਜਿਹੀ ਰਹਿ ਗਈ। ਹੁਣ ਮੈਂ ਕੀ ਕਰਾਂ? ਮੈਨੂੰ ਲੱਗਦਾ ਮੈਨੂੰ ਕੋਈ ਸਕੀਮ ਲਾਉਣੀ ਪਊ। ਇਹਨੂੰ ਤਾਂ ਅੱਗੋਂ ਪਿੱਛੋਂ ਜ਼ਮੀਨ ਆਉਂਦੀ ਐ, ਪੇਕਿਆਂ ਤੋਂ ਇਹਨੂੰ ਆ ਗਈ, ਗਾਹਾਂ ਇੱਥੋਂ ਇਹਨੂੰ ਮਿਲ ਗਈ, ਸਾਡੇ ਕੋਲੇ ਉਹੀ ਦੋ ਕਿੱਲੇ ਦੇ ਦੋ ਕਿੱਲੇ। ਕੋਈ ਸਕੀਮ ਲਾਉਣੀ ਪਊ। ਐਂ ਕਰਦੀ ਆ, ਬਾਈ ਦੀ ਜ਼ਮੀਨ ਕਿਹੜਾ ਬਾਈ ਦੇ ਨਾਂ ਗੀ, ਮੈਂ ਤਾਂ ਬੇਬੇ ਨੂੰ ਬਰਿਆ ਕੇ ਲੈ ਜੰਨੀ ਆ, ਬੇਬੇ ਨੂੰ ਬਰਿਆ ਕੇ ਲਿਜਾ ਕੇ ਤੇ ਆਪਦੇ ਨਾਂ ਕਰਾ ਲੈਨੀ ਆ। ਗੱਲ ਸਹੀ ਆ, ਹਾਂ, ਉਹੀ ਮੇਰੇ ਮੁੰਡੇ ਨੂੰ ਵੱਧ ਆ ਜੂਗੀ ਜ਼ਮੀਨ, ਨਾਲੇ ਸਾਰਾ ਕੁਝ ਸਾਡਾ ਬਣ ਜੂਗਾ। ਬੇਬੇ ਤੇ ਕਿਵੇਂ ਸਕੀਮ ਲਾਵਾਂ ਹੁਣ? ਕੀ ਕਹਾਂ ਬੇਬੇ ਨੂੰ ਮੈਂ ਵੀ ਤੇਰਾ ਕੀ ਕਰਾਣ ਅੱਗੇ ਮੈਂ? ਹਾਂ ਨਹੀਂ ਸੱਚ, ਬੇਬੇ ਦੀ ਪੈਨਸ਼ਨ ਨਹੀਂ ਵੱਜੀ। ਮੈਂ ਐਂ ਕਹਿ ਦਿੰਨੀ ਆ ਵੀ ਬੇਬੇ ਤੇਰੀ ਪੈਨਸ਼ਨ ਬਣਾ ਕੇ ਲਿਆਵਾਂ, ਵੀ ਕਚਹਿਰੀਆਂ 'ਚ ਤਾਂ ਪੈਨਸ਼ਨਾਂ ਮੰਨੀ ਜਾਂਦੇ ਆ। ਐਂ ਕਰਦੀ ਆ ਮੈਂ। ਚੱਲ ਮੈਂ ਜਾਨੀ ਆ, ਮੈਂ ਕਹਿਨੀ ਆ ਜਾ ਕੇ ਬੇਬੇ ਨੂੰ।
ਆ ਹੁਣ ਤੂੰ ਆ ਪੱਟਣ ਤੇ ਲੱਗਿਆ ਪਿਆ, ਮੇਰੀ ਗੱਲ ਵੀ ਸੁਣ ਲਾ।
ਉਹ ਤੇਰੀ ਕੀ ਗੱਲ ਸੁਣ ਲਾਂ?
ਮੈਂ ਤੈਨੂੰ ਐ ਕਹਿੰਦੀ ਸੀ,
ਕੰਮ ਤਾਂ ਹੁਣ ਕਰਨਾ ਹੀ ਹੈ, ਕੌਣ ਕਰੂਗਾ? ਇੱਟਾਂ
ਕੰਮ ਤਾਂ ਦੇਖ ਹੋ ਹੀ ਜਾਂਦੇ ਆ, ਜਿਹੜਾ ਵੱਡਾ ਕੰਮ ਹੈ ਨਾ ਕਰਨ ਵਾਲਾ ਉਹ ਕਰ ਲੈ ਚੁੱਪ ਕਰਕੇ।
ਵੱਡਾ ਕੰਮ?
ਆਹੋ,
ਐਦੂ ਵੱਡਾ ਕੰਮ ਨਹੀਂ ਹੈ ਕੋਈ, ਸਾਰੇ ਛੋਟੇ ਨੇ ਤੂੰ ਤਾਂ।
ਏਦੂੰ ਵੱਡਾ ਕੰਮ ਵੀ ਪਿਆ ਹੈਗਾ। ਏਦੂੰ ਵੱਡਾ ਕੰਮ ਉਹ ਹੈ ਜਿਹੜੀ ਬੇਬੇ ਦੇ ਨਾਂ ਜ਼ਮੀਨ ਹੈ।
ਬੇਬੇ ਦੇ ਨਾਲ ਜ਼ਮੀਨ ਹੈ?
ਹਾਂ,
ਲੈ ਤੈਨੂੰ ਐ ਵੀ ਮੈਨੂੰ ਪਤਾ ਨਹੀਂ ਹੈਗਾ ਹੈ, ਬੇਬੇ ਦੇ ਨਾਲ ਜ਼ਮੀਨ ਹੈਗੀ ਤਾਂ ਹੈਗੀ ਹੈ ਫਿਰ।
ਉਹ ਤਾਂ ਮੈਨੂੰ ਵੀ ਪਤਾ ਵੀ ਤੈਨੂੰ ਵੀ ਪਤਾ ਹੈ, ਜਦੋਂ ਮੈਨੂੰ ਪਤਾ ਹੁਣ ਤੈਨੂੰ ਹੋਰ ਪਤਾ ਨਹੀਂ ਬੇਬੇ ਦੇ ਨਾਂ ਜ਼ਮੀਨ ਦਾ।
ਬੇਬੇ ਨਾਲ ਹੀ ਜ਼ਮੀਨ ਹੈ, ਹੋਰ ਕਿਹਦੇ ਨਾਲ?
ਮੈਂ ਤੈਨੂੰ ਐ ਮੈਂ ਤੈਨੂੰ ਐ ਕਹਿੰਦੀ ਸੀ ਵੀ ਬੰਦੇ ਦਾ ਪਤਾ ਨਹੀਂ ਹੁੰਦਾ ਕਦੋਂ ਮਨ ਬਦਲ ਜੇ, ਬੇਬੇ ਕਦੋਂ ਚੱਕ ਕੇ ਕੁੜੀ ਨਾ ਕਰਾ ਦੇ ਜ਼ਮੀਨ।
ਫਿਰ ਇਸ ਗੱਲ ਦਾ ਕੀ ਹੈ? ਤੇਰੇ ਦਿਮਾਗ 'ਚ ਇਹ ਕਿਵੇਂ ਗੱਲ ਆ ਗਈ? ਮੇਰੀ ਮਾਂ ਨਹੀਂ ਭੈਣ ਨਾ ਕਰਾਉਂਦੀ, ਕਿੱਥੇ ਫਿਰਦੀ ਐ ਤੂੰ?
ਪਤਾ ਨਹੀਂ ਹੁੰਦਾ ਬੰਦੇ ਦਾ ਕਿਹੜੇ ਵੇਲੇ ਕਿੱਧਰ ਦਿਮਾਗ ਫਿਰ ਜੇ ਬੰਦੇ ਦਾ। ਬੇਬੇ ਦਾ ਉਹੀ ਗੱਲ, ਨਾਲੇ ਬੇਬੇ ਦੀ ਹੁਣ ਇੰਨੀ ਉਮਰ ਹੋਈ ਪਈ ਐ, ਕੱਲ ਨੂੰ ਜੇ ਬੇਬੇ ਨੂੰ ਉਹੀ ਗੱਲ ਫਿਰ ਕਹੇ ਤਾਂ ਫਿਰ ਤੂੰ ਆਖੇਂਗਾ ਮੇਰੀ ਮਾਂ ਨੂੰ ਤੂੰ ਐਂ ਕਹਿੰਦੀ ਐ, ਫੇਰ ਜੇ ਉਹ ਦੋਨਾਂ ਦੇ ਨਾਂ ਚੜ ਗਈ ਭੈਣ ਭਰਾਵਾਂ ਦੇ ਨਾ, ਫਿਰ ਤੇਰੀ ਭੈਣ ਇਹੋ ਜਿਹੀ ਹੈਗੀ ਵੀ ਜ਼ਮੀਨ ਦੇ ਜੂ ਤੈਨੂੰ।
ਕਿਉਂ ਦਿਮਾਗ ਫਿਰ ਜੂਗਾ? ਮੇਰੀ ਗੱਲ ਸੁਣ ਲੈ, ਉਹ ਬੇਬੇ ਸੁੱਖ ਨਾਲ ਕੋਈ ਬਿਮਾਰ ਨਹੀਂ ਹੈਗੀ, ਤੰਦਰੁਸਤ ਹੈ ਉਹ, ਐਂ ਕੁਛ ਨਹੀਂ ਹੁੰਦਾ ਬੇਬੇ ਨੂੰ, ਗੱਲਾਂ ਮਾਰੀ ਜਾਂਦੀ ਹੈਗੀ।
ਹੂੰ ਉਹ ਮੈਂ ਕਿਹੜਾ ਐ ਕਹਿੰਦੀ ਆਂ ਬੇਬੇ ਨੂੰ ਕੁਛ ਹੋ ਜੇ, ਮੈਂ ਤਾਂ ਕਹਿੰਦੀ ਆਂ ਬੇਬੇ ਸੌ ਸਾਲ ਜਿਉਵੇਂ। ਮੈਂ ਤਾਂ ਊਂ ਗੱਲ ਕਰਦੀ ਆ, ਗੱਲ ਜ਼ਮੀਨ ਜਾਇਦਾਦ ਦੀ ਹੁੰਦੀ ਹੈ, ਵੱਡੀ ਗੱਲ ਹੁੰਦੀ ਹੈ।
ਉਹ ਤੈਨੂੰ ਤਾਂ ਐਂ ਐ ਵੀ ਮੇਰੀ ਮਾਂ ਮਰ ਜੇ ਪਰੇ, ਐ ਨਹੀਂ ਮਰਦੀ ਮੇਰੀ ਮਾਂ। ਆ ਜਦੋਂ ਤੂੰ ਹੀ ਮਾਰਤੀ ਤਾਂ ਕੀ ਕਹਿਣਾ?
ਮੈਂ ਕਦ ਕਹਿੰਦੀ ਆ ਵੀ ਤੇਰੀ ਮਾਂ ਮਰ ਜੇ, ਗੱਲਾਂ ਤੇ ਆ ਜਾ ਕਰ। ਮੈਂ ਤੈਨੂੰ ਦੱਸਾਂ, ਮੈਨੂੰ ਤਾਂ ਤਾਈ ਨੇ ਕਿਹਾ ਸੀ, ਤਾਈ ਕਹਿੰਦੀ ਚੁੱਪ ਕਰਕੇ ਜਿਹੜਾ ਤੁਹਾਡਾ ਕੰਮ ਕਰਨ ਵਾਲਾ ਨਾ ਕਰ ਲਓ, ਕਹਿੰਦੀ ਫਿਰ ਬੇੜਾ ਹੱਥ ਨਹੀਂ ਆਉਂਦਾ ਹੁੰਦਾ।
ਅੱਛਾ, ਤਾਈ ਨੂੰ ਹੋਰ ਕੋਈ ਕੰਮ ਨਹੀਂ ਹੈਗਾ, ਆਹੀ ਕੰਮ ਹੈ ਨੂੰ ਉਂਗਲਾਂ ਲਾਉਣੀਆਂ, ਕਿਤੇ ਉਹਨਾਂ ਦੇ ਵਗ ਜਾਂਦੀ ਹੈ, ਕਿਤੇ ਉਹਨਾਂ ਦੇ ਵਗ ਜਾਂਦੀ ਹੈ।
ਆਹੋ, ਚੱਲ ਤਾਈ ਨੇ, ਚੱਲ ਤਾਈ ਦਾ ਤਾਂ ਕੰਮ ਹੈ ਉਂਗਲਾਂ ਲਾਉਣੀਆਂ, ਤਾਈ ਤਾਂ ਉਹੀ ਗੱਲ ਉਂਗਲਾਂ ਲਾਉਂਦੀ ਆ, ਆਪਣਾ ਤਾਂ ਤਾਈ ਫਾਇਦਾ ਹੀ ਕਰਦੀ ਆ, ਆਪਣਾ ਮਾੜਾ ਨਹੀਂ ਕਰਦੀ।
ਆਪਣਾ ਕੀ ਫਾਇਦਾ ਕਰਦੀ ਹੈ?
ਲੈ ਫਾਇਦਾ ਹੀ ਹੈ ਜੋ ਤੇਰੇ ਨਾਲ ਜ਼ਮੀਨ ਹੋ ਗਈ ਕਮਲਿਆ।
ਨਾ ਜ਼ਮੀਨ ਜਦੋਂ ਲਹਾਵਾਂਗੇ ਕੋਈ ਚੰਗੀ ਗੱਲ ਹੈ ਫਿਰ ਇਹ?
ਨਾਲੇ ਇੱਕ ਤਾਂ ਐ ਹੁੰਦਾ ਵੀ ਮਾੜੀ ਮੋਟੀ ਜ਼ਮੀਨ ਹੈ, ਕੋਈ ਅੱਧੀ ਪਚੱਧੀ ਹੋਵੇ, ਕੋਈ ਕਿੱਲਾ ਦੋ ਕਿੱਲੇ ਹੁਣ ਫੇਰ ਵੀ ਮੰਨ ਲਾ, ਸਾਰੇ ਅੱਠ ਦੇ ਅੱਠ ਕਿੱਲੇ ਬੇਬੇ ਦੇ ਨਾਂ ਪਏ ਐ।
ਉਹ ਅੱਠ ਦੇ ਅੱਠ ਤਾਂ ਪਏ ਨੇ, ਕਿਧਰੇ ਨਹੀਂ ਜਾਂਦੀ ਜ਼ਮੀਨ, ਕਿਧਰੇ ਨਹੀਂ ਘਰ ਜਾਂਦਾ ਹੈਗਾ।
ਹੂੰ
ਲੋਕਾਂ ਦੀਆਂ ਗੱਲਾਂ ਨਹੀਂ ਸੁਣੀਦੀਆਂ ਹੁੰਦੀਆਂ।
ਮੈਂ ਤੈਨੂੰ ਐ ਕਹਿੰਦੀ ਆ, ਘਰ ਦੇ ਕੰਮ ਤਾਂ ਚੱਲੀ ਜਾਂਦੇ ਆ, ਮੈਂ ਤੈਨੂੰ ਦੱਸਾਂ ਇਹ ਕਿਤੇ ਇਹ ਕੰਮ ਵੀ ਆਪਣਾ ਵਿੱਚ ਹੀ ਨਾ ਰਹਿ ਜੇ।
ਕਿਧਰੇ ਨਹੀਂ ਵਿੱਚ ਰਹਿੰਦਾ ਹੈਗਾ, ਇਹ ਵੱਡਾ ਕੰਮ ਹੈਗਾ। ਕਿਰਾਂ ਆਹ ਕੰਮ ਘਰ ਦਾ ਹੋ ਜਾਣ ਤੇ ਫੇਰ ਕਰ ਲਾਂਗੇ ਵਿਹਲੇ ਹੋ ਕੇ।
ਮੰਨਿਆ ਨਾ ਕਰ ਮੇਰੀ ਤਾਂ, ਨਾਲੇ ਮੇਰੀ ਗੱਲ ਤਾਂ ਤੂੰ ਸੁਣਨੀ ਨਹੀਂ ਕਦੇ, ਨਾ ਅੱਜ ਤੱਕ ਸੁਣੀ ਆ ਨਾ ਸੁਣੇ, ਮੇਰੀ ਗੱਲ ਤਾਂ ਤੂੰ ਉਲਟਾਉਣੀ ਹੁੰਦੀ ਹੈ। ਦੇਖ ਹੂੰ
ਤੂੰ ਤਾਂ ਨਾ ਉਦੋਂ ਪੰਗਾ ਕਰਦੀ ਐ ਜਦੋਂ ਕੋਈ ਕੰਮ ਕਰਦੇ ਐ, ਜਦੋਂ ਵਿਹਲੇ ਹੁੰਦੇ ਆ ਉਦੋਂ ਤੇਰੀ ਵੀ ਕੋਈ ਗੱਲ ਨਹੀਂ ਯਾਦ ਆਉਂਦੀ। ਇਹ ਉਂਗਲਾਂ ਲਾਉਂਦੇ ਆ ਲੋਕ ਵੀ ਘਰ ਨਾ ਪਾ ਲੈਣ ਇਹ, ਤੈਨੂੰ ਕੀ ਪਤਾ ਮਿਸਤਰੀ ਇਹ ਲੈ ਜਾਣਗੇ, ਆਪਾਂ ਉਧਰ ਰੁੱਝ ਜਾਂਗੇ, ਮੁੜ ਕੇ ਮਿਸਤਰੀ ਨਹੀਂ ਮਿਲਣਾ ਆਪਾਂ ਨੂੰ।
ਮੈਂ ਤਾਂ ਉਹ ਮਿਸਤਰੀ ਤਾਂ ਬਥੇਰੇ ਵਿਹਲੇ ਹੋ ਜਾਣਗੇ ਆ, ਜਦੋਂ ਲੋਕ ਕਣਕ ਵੱਢਣ ਲੱਗ ਗਏ ਨਾ ਉਦੋਂ ਸਾਰੇ ਮਿਸਤਰੀ ਵਿਹਲੇ ਹੋ ਜਾਣਗੇ, ਆਪਾਂ ਤਾਂ ਉਦੋਂ ਲਾ ਲਾਂਗੇ।
ਅੱਛਾ, ਆਪਾਂ ਨਹੀਂ ਕਣਕ ਵੱਢਣੀ ਹੈ, ਆਪਾਂ ਵਿਹਲੇ ਆ ਕੋਈ?
ਆਪਣੀ ਕਿਹੜੀ ਵੱਢੇਗਾ ਕਣਕ? ਬਾਣ ਤਾਂ ਠੇਕੇ ਤੇ ਹੈ,
ਓਹੋ ਤੇਰਾ ਭਲਾ ਹੋ ਜੇ। ਲੈ ਮੇਰੇ ਤਾਂ ਲੈ ਗੱਲ ਦਿਮਾਗ 'ਚ ਆਈ ਨਹੀਂ ਆਈ ਵੀ ਆਪਾਂ ਠੇਕੇ ਤੇ ਜ਼ਮੀਨ ਦਿੰਨੇ ਆ।
ਜੇ ਠੇਕੇ ਤੇ ਬਾਣ ਦਿੱਤਾ ਫੇਰ ਹੀ ਤਾਂ ਪੰਗੇ ਲਈ ਜਾਂਦਾ ਅੱਜ ਕੱਲ, ਨਹੀਂ ਹੁਣ ਖੇਤ ਨਾ ਖੜਾ ਹੁੰਦਾ। ਹਾਂ
ਉਹ ਮੈਨੂੰ ਤਾਂ ਐ ਲੱਗ ਖੇਤੀ ਇੱਕ ਤਾਂ ਹੁਣ ਪਿਛਲੇ ਸਾਲ ਹੀ ਛੱਡੀ ਹੈ ਨਾ ਖੇਤੀ, ਉਹੀ ਦਿਮਾਗ 'ਚ ਗੱਲ ਰਹਿੰਦੀ ਹੈ ਮੇਰੇ ਤਾਂ।
ਆ ਹੁਣ ਮੈਂ ਤੈਨੂੰ ਦੱਸਾਂ, ਹੁਣ ਕਈ ਮਹੀਨੇ ਲੰਘ ਗਏ, ਤਿੰਨ ਚਾਰ ਮਹੀਨੇ ਲੰਘ ਗਏ ਸਿਆਲ ਦੇ, ਤੈਨੂੰ ਤਾਂ ਐਂ ਲੱਗਦਾ ਵੀ ਸਿਆਲ ਕਰਕੇ ਵਿਹਲਾ ਮੈਂ, ਲੋਕ ਖੇਤ ਜਾ ਕੇ ਦੇਖ ਕਣਕਾਂ ਵੱਢੀ ਜਾਂਦੇ ਨਾ।
ਉਹ ਤੂੰ ਨਾ ਹਰਪ੍ਰੀਤ ਮੈਨੂੰ ਸੱਸੋ ਪੰਜੀ 'ਚ ਪਾ ਦਿੰਨੀ ਐ।
ਹੂੰ
ਹੁਣ ਮੈਂ ਕੀ ਕਰਾਂ? ਆ ਮਿਸਤਰੀ ਵਾਲਾ ਕੰਮ ਪਹਿਲਾਂ ਕਰਾਂ ਕਿ ਜ਼ਮੀਨ ਲਹਾਉਣ ਵਾਲਾ ਕੰਮ ਪਹਿਲਾਂ ਕਰਾਂ? ਜਾਂ ਤੂੰ ਕੰਮ ਕਰ, ਦੇਖੀ ਜਾਊ।
ਜ਼ਮੀਨ ਲਹਾਉਣ ਵਾਲਾ ਕੰਮ ਪਹਿਲਾਂ ਕਰ, ਚੁੱਪ ਕਰਕੇ ਬੇਬੇ ਨੂੰ ਲੈ ਜਾ, ਬੇਬੇ ਨੂੰ ਤਾਂ ਮੈਂ ਕਹਿ ਦੂੰਗੀ।
ਚੰਗਾ, ਬੇਬੇ ਨੂੰ ਮਨਾ ਲੈ, ਬੇਬੇ ਨੂੰ ਮਨਾ ਲੈ ਪਹਿਲਾਂ, ਜੇ ਬੇਬੇ ਮੰਨੂ ਫੇਰ ਹੀ ਐ।
ਬੇਬੇ ਨੇ ਤਾਂ ਮੰਨੀ ਹੋਈ ਹੈ, ਬੇਬੇ ਨੇ ਤਾਂ ਪਹਿਲਾਂ ਵੀ ਕਿਹਾ ਮੈਨੂੰ। ਚੰਗਾ ਠੀਕ ਹੈ, ਬੇਬੇ ਨੂੰ ਬੇਬੇ ਨੂੰ ਮਨਾਉਣਾ ਮੇਰੇ ਸਾਰੇ, ਲੈ ਤੂੰ ਜਾਈ।
ਕਰ ਲੈਣ ਦੇ ਮੈਨੂੰ ਕੰਮ। ਕੋਈ ਨਹੀਂ ਕੋਈ ਨਹੀਂ, ਜਦੋਂ ਮਾੜਾ ਜਿਹਾ ਕੋਈ ਕੰਮ ਨੂੰ ਹੱਥ ਲਾਉਣੇ ਆ ਉਹਦੀ ਪੁੱਠੇ ਕੰਮਾਂ ਨੂੰ ਉਹਦੀ ਕੋਈ ਨਾ ਕੋਈ ਪੰਗਾ ਛੇੜ ਦੂਗੀ। ਉਹ ਪੰਗਾ ਤਾਂ ਕਾਹਦਾ ਹੈ, ਗੱਲ ਵੀ ਸਹੀ ਐ। ਬੇਬੇ ਨਾਲ ਜ਼ਮੀਨ ਪਈ ਐ, ਇੱਥੇ ਘਰ ਹੀ ਨਾ ਪਾਉਂਦੇ ਰਹੀ ਜੀਏ, ਕਿਤੇ ਅੱਧੀ ਜ਼ਮੀਨ ਭੈਣ ਲਈ ਜੇ। ਬੇਬੇ ਦਾ ਕੀ ਪਤਾ ਕਦੋਂ ਅੱਖਾਂ ਮੀਟ ਜੇ।
ਲੈ ਜਾਵਾਂ ਮੈਂ ਤਾਂ ਬੇਬੇ ਕੋਲੇ, ਸ਼ੁਕਰ ਹੈ ਜੇ ਮੈਨੂੰ ਪਹਿਲਾਂ ਮੂਹਰੇ ਬੇਬੇ ਟੱਕਰ ਜੇ ਤਾਂ। ਭਈ ਯਾਰ ਕਿਵੇਂ ਆ ਹਰਪ੍ਰੀਤ?
ਨਾ ਐ ਲੰਘੀ ਜਾਂਦੀ ਆ ਕੁੜੇ,
ਨਾ ਮੈਨੂੰ ਤਾਂ ਤੂੰ ਦਿਸੀ ਨੀ।
ਨਾ ਇਹ ਦੇਖ ਕੇ ਜਿਵੇਂ ਕੋਈ ਡਰ ਗਈ ਹੁੰਨੀ ਆ, ਤੂੰ ਤਾਂ ਭੂਤ ਵਾਂਗੂ ਮੈਨੂੰ ਦੇਖ ਕੇ।
ਨਾ ਤੈਨੂੰ ਦੇਖ ਕੇ ਡਰੀ ਤਾਂ ਮੈਂ ਕਾਹਨੂੰ ਆ, ਮੈਂ ਤਾਂ ਸਿੱਧੀ ਤੁਰੀ ਜਾਂਦੀ ਸੀ। ਮੈਂ ਆਖਾਂ ਮੈਂ ਕਿਹਾ ਹਰਪ੍ਰੀਤ ਤਾਂ ਆ ਖੜੀ, ਮੈਂ ਤਾਂ ਤਾਂ ਜੀ ਐਂ ਜੇ ਹੋ ਗਿਆ।
ਆਹੋ ਭਾਈ, ਸਿੱਧੀ ਜਾ ਕੇ ਮਾਂ ਨੂੰ ਮਿਲਣਾ ਹੂ।
ਨਾ ਭਾਈ ਮਾਂ ਨੂੰ ਤਾਂ ਕਿਉਂ ਮਿਲਣਾ, ਮਿਲਣਾ ਤਾਂ ਹੁਣ ਤੈਨੂੰ ਵੀ ਆ।
ਮੈਂ ਤਾਂ ਧਿਆਨ ਹੀ ਨਹੀਂ ਦਿੱਤਾ ਤੇਰੇ ਕੰਨੀ, ਮੈਂ ਤਾਂ ਇੱਧਰ ਨੂੰ ਤੁਰਿਆ ਹੀ, ਮੈਂ ਤਾਂ ਐਂ ਦੇਖਦੀ ਸੀ, ਮੈਂ ਦੇਖੀ ਤੇਰੇ ਬਾਈ ਨੇ ਬੱਲ ਜੀ ਲਾਤੀ ਸੀ, ਕੀ ਸੋਹਣੇ ਕੱਦੂ ਲੱਗਣ ਲੱਗ ਗਏ, ਛੋਟੇ ਛੋਟੇ ਲੱਗੇ ਹਜੇ।
ਹਾਂ ਵਧੀਆ। ਘਰ ਪਾਈ ਜਾਂਦੇ ਹੋ?
ਘਰ ਤਾਂ ਕਿਹੜਾ ਪਾਉਣੇ ਹਜੇ, ਤਾਂ ਮਿੱਟੀ ਜੀ ਸਿੱਟਦੇ ਆ, ਫਰਸ਼ ਉੱਚਾ ਚੱਕਦੇ ਆ ਮੂਹਰੋਂ।
ਅੱਛਾ ਚੱਲ ਵਧੀਆ।
ਹਾਂ ਨਾ ਤੈਨੂੰ ਕਿਸੇ ਨੇ ਦੱਸਤਾ ਵੀ ਘਰ ਪਾਈ ਜਾਂਦੇ?
ਨਾ ਨਾ ਮੈਨੂੰ ਤਾਂ ਉਰੇ ਆ ਕੇ ਪਤਾ ਲੱਗਿਆ, ਮੈਂ ਕਿਹਾ ਮਿੱਟੀ ਮੁੱਟੀ ਜੇ ਸਿੱਟੀ ਪਈ ਆ, ਮੈਂ ਕਿਹਾ ਉਹ ਥਾਂ ਜਾ ਪੱਟੀ ਜਾਂਦੇ ਆ, ਮੈਂ ਕਿਹਾ ਕਿਤੇ ਘਰ ਪਾਉਣੇ ਹੋਗੇ।
ਨਾ ਅੱਗੇ ਤਾਂ ਤੂੰ ਫੋਨ, ਮੈਨੂੰ ਐਂ ਦੱਸ, ਅੱਗੇ ਤਾਂ ਤੂੰ ਕਦੇ ਫੋਨ ਲਾਏ ਬਿਨਾਂ ਆਈ ਨਹੀਂ ਸੀ, ਅੱਜ ਤੂੰ ਐ ਕਿਵੇਂ ਆ ਟੱਪ ਕੇ?
ਹਾਂ ਅੱਜ ਮੈਂ ਤਾਂ ਉਹੀ ਆ ਗੇੜ ਕੇ ਚਿੱਤ ਜਿਹਾ ਕਰਿਆ ਤੇ ਫੋਨ ਚੋਂ ਤਾਂ ਪੈਸੇ ਮੁੱਕੇ ਪਏ ਸੀਗੇ, ਤਾਂ ਕਰਕੇ ਮੈਂ ਕਿਹਾ ਚੱਲ ਮੈਂ ਆਪ ਹੀ ਜਾ ਆਉਂਦੀ ਹਾਂ। ਮੈਂ ਕਿਹਾ ਨਾ ਬੇਬੇ ਦੀ ਬਾਹਲੀ ਯਾਦ ਜੀ ਆਈ ਜਾਂਦੀ ਸੀ,
ਨਾ ਇੰਨੀ ਨੰਗ ਹੋ ਗਈ ਜਿਹੜੀ ਫੋਨ 'ਚ ਪੈਸੇ ਵੀ ਨਹੀਂ ਪਵਾ ਸਕਦੀ।
ਫਿਰ ਟਾਈਮ ਨਹੀਂ ਲੱਗਿਆ ਪਵਾਉਣ ਦਾ। ਆ ਹੁਣ ਪਵਾਉਂਗੀ ਜਾਂਦੀ ਇੱਥੋਂ ਆਪਣੇ ਪਿੰਡ ਵਾਲੀ ਦੁਕਾਨ ਤੋਂ ਪਵਾ ਲੂੰਗੀ ਅੜੀਏ ਜਾਂਦੀ ਜਾਂਦੀ।
ਅੱਛਾ, ਪੈਸੇ ਪਵਾਉਣੀ ਆਈਆਂ ਬੇਬੇ ਕੋਲੇ।
ਹਾਂ ਨਾ ਨਾ ਪੈਸੇ ਪਵਾਉਣ ਦਾ ਕਾਹਨੂੰ ਆਈ ਆ, ਮੈਂ ਤਾਂ ਆਖਿਆ ਵੀ ਚੱਲ ਬੇਬੇ ਨੂੰ ਮਿਲ ਲੂੰਗੀ ਮੈਂ।
ਬੇਬੇ ਨੂੰ ਮਿਲਣੀ ਆਈ ਐ? ਬੇਬੇ ਕੋਲੇ ਹੁਣ ਟਾਈਮ ਨਹੀਂ ਦੇਖ ਭਾਈ ਕੋਈ ਕਹੋਂ ਆ ਕੇ ਜਾਣ ਦਾ।
ਹਾਂ। ਚੱਲ ਕੋਈ ਨਾ ਭਾਈ, ਐਂ ਕੋ ਕਰਦੀ ਆ, ਮੈਨੂੰ ਮਿਲ ਤਾਂ ਲੈਣ ਦੇ ਕੇਰਾਂ ਬੇਬੇ ਨੂੰ।
ਮਿਲ ਤਾਂ ਲੈ, ਮੈਂ ਕਿਹੜਾ ਰੋਕਦੀ ਆਂ ਮਿਲਣ ਤੋਂ, ਆ ਜਾ ਅੰਦਰ।
ਤੂੰ ਰੋਕੀ ਤਾਂ ਜਾਂਦੀ ਆ ਕਿ ਭਾਈ ਬੇਬੇ ਕੋਲ ਤਾਂ ਟਾਈਮ ਨਹੀਂ ਹੈਗਾਗਾ।
ਫਿਰ ਟਾਈਮ ਤਾਂ ਐ ਕਹਿੰਦੀ ਆ ਨਾ, ਤੂੰ ਤਾਂ ਜਦੋਂ ਆਉਣੀ ਹੁੰਨੀ ਆ ਉਹਦੀ ਕਹਿਦਾ ਨਹੀਂ ਹੁੰਨੀ, ਮੈਂ ਤਾਂ ਬੇਬੇ ਨੂੰ ਨਾਲ ਲੈ ਕੇ ਜਾਊਂਗੀ।
ਉਹ ਤਾਂ ਨਾ ਮੈਂ ਬੇਬੇ ਨੂੰ ਨਾਲੇ ਤਾਂ ਦਵਾਈ ਜੀ ਦਵਾ ਲਿਆਉਂਗੀ।
ਹਾਂ,
ਮੈਂ ਜੇ ਸੋਚਿਆ ਸੀ ਵੀ ਚੱਲ ਬਾਹਲੇ ਦਿਨ ਦੀ ਕਹੀ ਜਾਂਦੀ ਆ ਕਿ ਮੇਰਾ ਬੀਪੀ ਵੱਧ ਗਿਆ, ਮੇਰਾ ਬੀਪੀ ਵੱਧ ਗਿਆ, ਨਾਲੇ ਤਾਂ ਉਹਨੂੰ ਦਵਾਈ ਦਵਾ ਕੇ ਲਿਆਉਂਗੀ ਤੇ ਨਾਲੇ ਨਾ ਕਚਹਿਰੀਆਂ 'ਚ ਪੈਨਸ਼ਨ ਲਾਈ ਜਾਂਦੇ ਆ, ਮੈਂ ਬੇਬੇ ਦੀ ਪੈਨਸ਼ਨ ਲਵਾ ਕੇ ਲਿਆਉਣੀ ਸੀਗੀ।
ਐਂ ਕਰ, ਜਿੱਧਰੋਂ ਆਈ ਆਂ ਨਾ ਚੁੱਪ ਕਰਕੇ ਉਹੀ ਰਾਹ ਪੈ ਜਾ ਤੇ ਮੁੜ ਜਾ ਪੁੱਠੀ। ਬੇਬੇ ਨੂੰ ਇੱਥੇ ਲਾ ਕੇ ਰੀਸ ਤੁਰਦੀ ਬਣੇਗੀ, ਬੇਬੇ ਨੂੰ ਆਖੇਂਗੀ ਮੇਰੇ ਨਾਲ ਚੱਲ, ਘਰੇ ਇੰਨਾ ਕੰਮ ਹੈ, ਮੈਂ ਤਾਂ ਇਕੱਲੀ ਤਾਂ ਕਿਉਂ ਨਾ ਭਾਈ।
ਨਾ ਕੁੜੇ, ਐ ਕਿਉਂ ਕਰਦੀ? ਕੋਈ ਨਾ ਕੋਈ ਨਾ ਹਰਪ੍ਰੀਤ, ਘੰਟੇ 'ਚ ਹੀ ਛੱਡ ਦੂੰ।
ਬੇਬੇ ਉਹੀ ਗੱਲ ਬੈਠੀ ਬੈਠੀ ਸਬਜ਼ੀ ਤਾਂ ਚੀਰ ਦਿੰਦੀ ਐ, ਮੇਰੇ ਨਾਲ ਕੋਈ ਮਾੜਾ ਮੋਟਾ ਕੰਮ ਕਰਾਂਗੇ, ਭਾਂਡੇ ਧੋਂਦੀ ਐ।
ਤੂੰ ਤਾਂ ਭਾਈ ਕੰਮ ਦਾ ਲਾਹਾ ਤੱਕਦੀ ਆ, ਤੇਰੇ ਵੱਲੋਂ ਭਲਾ ਮੇਰੀ ਮਾਂ ਫੁੜਕ ਜੇ ਉੱਥੇ।
ਹਾਂ, ਤੇਰੀ ਮਾਂ ਨੂੰ ਹੋਇਆ ਕੀ, ਐਵੇਂ ਤੂੰ ਲੈਣ ਆ ਜਾਨੀ ਬਗੈਰ ਗੱਲ ਤੋਂ?
ਉਹਦਾ ਤਾਂ ਬੀਪੀ ਵਧਿਆ ਪਿਆ। ਕੋਈ ਨਾ, ਉਹ ਮੈਂ ਬਾਈ ਫਿਰਦਾ, ਮੈਂ ਤਾਂ ਬਾਈ ਨੂੰ ਕਹਿ ਦਿੰਦੀ ਆ ਵੀ ਮੈਂ ਤਾਂ ਲੈ ਕੇ ਜਾਊਂਗੀ ਭੈਣ ਬੇਬੇ ਨੂੰ।
ਐਂ ਕਿਵੇਂ ਲੈ ਕੇ ਜਾਏਂਗੀ ਜਦੋਂ ਮੈਂ ਜਾਣ ਨਹੀਂ ਦਿੰਦੀ ਬੇਬੇ ਨੂੰ?
ਚੱਲ ਕੋਈ ਨਾ ਭਾਈ, ਤੂੰ ਤਾਂ ਮੈਨੂੰ ਦੋ ਪੈਰ ਗਾਹਾਂ ਵੀ ਨਹੀਂ ਹੋਣ ਦਿੰਦੀ, ਪਾਣੀ ਤਾਂ ਨਹੀਂ ਤਾਂ ਪੀ ਲੈਣ ਦੇ ਮੈਨੂੰ।
ਦੇਖ ਚੁੱਪ ਕਰਕੇ ਘਰੇ ਵਗ ਚੱਲ, ਚਾਹ ਬਣਾ ਦੂੰ, ਪਾਣੀ ਬਣਾ ਦੂੰ, ਰੋਟੀਆਂ ਬਣਾ ਦੂੰ, ਸਾਰਾ ਕੁਝ ਕਰ ਦੂੰ ਤੇਰਾ, ਪਰ ਬੇਬੇ ਨੂੰ ਨਹੀਂ ਜਾਣ ਦਿੰਦੀ ਮੈਂ।
ਦੱਸੂਗੀ ਕੋਈ ਨਾ ਮੈਂ ਬਾਈ ਨੂੰ, ਆਖੂ ਮੇਰੇ ਨਾਲ ਤਾਂ ਬਾਹਾਂ ਫੜ ਫੜ ਬਾਹਰ ਕੱਢਦੀ ਸੀ, ਆ ਗਈ ਵੱਡੀ ਠੇਕੇਦਾਰ ਨੀ ਕੇ ਰਹੀ ਇਹ।
ਦੇਖ ਨੀ ਕਿੱਧਰੋਂ ਆ ਜਾਂਦੀ ਹੈ, ਮੈਨੂੰ ਪਤਾ ਹੈ ਵੀ ਇਹ ਕਿਉਂ ਆਈ ਹੈ, ਇਹਨੂੰ ਪਤਾ ਲੱਗ ਗਿਆ ਉਹ ਕਿਸੇ ਗੱਲ ਦਾ ਪੱਕਾ, ਇਹਦੇ ਕੋਲ ਕਿਸੇ ਨੇ ਗੱਲ ਕਰਤੀ ਵੀ ਉਹ ਬੇਬੇ ਨੂੰ ਜ਼ਮੀਨ ਲਹਾਉਣ ਦੀ ਗੱਲ ਕਰੀ ਜਾਂਦੇ। ਹੁਣ ਇਹ ਕਹਿੰਦੀ ਮੈਂ ਬੇਬੇ ਨੂੰ ਲੈ ਕੇ ਜਾਣਾ, ਬੇਬੇ ਨੂੰ ਤਾਂ ਮੈਂ ਜਾਣ ਨਹੀਂ ਦਿੰਦੀ, ਕਿੰਨਾ ਮਰਜ਼ੀ ਜ਼ੋਰ ਲਾ ਲੇ।
ਕੀ ਕਰਾਂ, ਸਾਰਾ ਦਿਨ ਨੀ ਕੰਮ ਲੋਟ ਆਉਂਦਾ। ਇੱਕ ਤਾਂ ਹੁਣ ਸੁੱਖ ਨਾਲ ਉਹ ਮਿਸਤਰੀ ਨੇ ਲੱਗਣਾਗਾ ਤੇ ਉਹ ਵਿੱਚ ਦੇਖ ਹੁਣ ਕਾਏ ਬੰਦੇ ਲੱਗੇ ਪਏ ਨੇ। ਸਾਰਾ ਦਿਨ ਨਾ ਤਾਂ ਭਾਂਡਾ ਠੀਕਰ ਲੋਟ ਆਵੇ ਤੇ ਨਾ ਸਾਰਾ ਦਿਨ ਕੋਈ ਨਾ ਚੁੱਲ੍ਹੇ ਦਾ ਕੰਮ ਲੋਟ ਆਵੇ। ਚਲ ਕੋਈ ਨਾ, ਸ- ਵਧੀਆ ਸਾਡਾ ਵਿਹੜਾ ਬਣ ਜੂਗਾ ਤੇ ਬੜਾ ਹੀ ਸੋਹਣਾ ਲੱਗਿਆ ਕਰੂ। ਸਾਡਾ ਖੂਹ ਬਣਿਆ ਪਿਆ ਸੀ, ਬੜਾ ਹੀ ਡੂੰਘਾ ਹੋਇਆ ਪਿਆ ਸੀ।
ਲੈ ਬੇਬੇ ਦੇਖੀ ਵਿਚਾਰੀ ਕਿੰਨਾ ਕੰਮ ਕਰੀਂਦੀ ਆ, ਆਪ ਟੌਰ ਨਾਲ ਬੈਠੀ। ਬੇਬੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ। ਤੂੰ ਕਿਵੇਂ ਆ ਚੁੱਪ ਕਰਕੇ ਜੀ ਆ ਗਈ ਰੱਜੀ?
ਮੈਂ ਤਾਂ ਚੁੱਪ, ਮੈਂ ਪਹਿਲਾਂ ਮੈਨੂੰ ਐਂ ਦੱਸ, ਆ ਸਾਰਾ ਗੋਹਾ ਤੂੰ ਸਿੱਟਦੀ ਹੈਗੀ?
ਹਾਂ, ਤੇ ਹੋਰ ਭਾਈ ਮੈਂ ਹੀ ਸਿੱਟਦੀ ਆ, ਫਿਰ ਹੋਰ ਕੌਣ ਸਿੱਟੇ ਹੁਣ?
ਤੇ ਆਪ ਤਾਂ ਉਹ ਉੱਥੇ ਟੌਰ ਨਾਲ ਖੜੀ ਹੈ ਬਾੜੀ ਕੋਲੇ, ਐਂ ਖੜੀ ਹੈਗੀ ਪ੍ਰਧਾਨ ਬਣੀ, ਉੱਥੇ ਦੇਖੀ ਜਾਂਦੀ ਹੈਗੀ ਵੀ ਕੱਦੂ ਲੱਗਿਆ ਕਿ ਨਾ, ਵੀ ਕਿਹੜੇ ਬੜੇ ਮੈਂ ਮੁੜਕ ਮੁੜਕ ਖਾਵਾਂ ਰਿੰਨ ਕੇ।
ਹਾਂ, ਤੇ ਮੈਂ ਤਾਂ ਫਿਰ ਹੁਣ ਆਹ ਬੱਠਲ ਭਰਿਆ ਦੇਖ ਪਹਿਲਾਂ ਤਾਂ ਗੋਹੇ ਦਾ, ਹੁਣ ਮੈਂ ਕਿਹਾ ਚੱਲ ਸੁੰਬਰ ਕੇ ਇੱਥੋਂ ਜੇ ਮੈਂ ਕਿਹਾ ਵਿੱਚ ਹੀ ਢੇਰੀ ਪਾ ਦੂੰਗੀ।
ਬੇਬੇ ਤੇਰੀ ਆਹ ਉਮਰ ਨਹੀਂ ਇਹਨਾਂ ਕੰਮ ਕਰਨੀ, ਤਦ ਤਾਂ ਬਾਹਲਾ ਕੰਮ ਲੈਂਦੀ ਹੈਗੀ।
ਫਿਰ ਕੁੜੇ ਹੁਣ ਕੀ ਕਰਾਂ, ਦੇਖਦਾ ਤੈਨੂੰ ਪਤਾ ਹੀ ਆ ਰੱਜੀ, ਦੇਖ ਹੁਣ ਸਾਡੇ ਮਿਸਤਰੀ ਦਾ ਕੰਮ ਲੱਗਿਆ ਪਿਆ।
ਇਹ ਤਾਂ ਮਟਿਆਰ ਜ਼ਬਾਨ ਪਈ ਆ ਤੇ ਤੂੰ ਐ ਹੋਈ ਪਈ ਹੈਗੀ, ਇਹਦਾ ਕੀ ਕੁਛ ਘਸ ਜੂਗਾ ਜੇ ਦੋ ਬੱਠਲ ਗੋਹੇ ਦੇ ਸਿੱਟ ਦਊਗੀ ਤਾਂ?
ਅੱਗੇ ਤਾਂ ਕਰਾ ਦਿੰਦੀ ਸੀ ਨਾਲ ਹਰਪ੍ਰੀਤ, ਹੁਣ ਤੈਨੂੰ ਪਤਾ ਦੇਖ ਹੋਵੇ ਕਿਵੇਂ ਗਾਹ ਪੈ ਰਿਹਾਗਾ, ਉਧਰ ਹੀ ਨੀ ਲੋਟ ਆਉਂਦਾ।
ਦੁੱਧ ਦੇ ਤਾਂ ਇਹ ਛੱਤੀ ਸੌ ਬਣਾ ਬਣਾ ਟੇਸਟਾਂ ਟੇਸਟਾਂ ਦੇ ਬਣਾ ਬਣਾ ਪੀਂਦੀ ਆ, ਕਿਧਰੇ ਸ਼ੇਕ ਬਣਾ ਬਣਾ ਪੀਂਦੀ ਆ, ਕਿਧਰੇ ਕੁਛ ਬਣਾ ਬਣਾ ਪੀਂਦੀ ਆ, ਤੇ ਗੋਹੇ ਵੇਲੇ ਇਹਨੂੰ ਮੰਨੋ ਪੈ ਜਾਂਦੀ ਹੈਗੀ।
ਫਿਰ ਕੋਲ ਸਿੱਟਦੀ ਨੀ, ਮੈਂ ਹੁਣ ਕੀ ਆਖਾਂ, ਫਿਰ ਜੇ ਮੈਂ ਹੁਣ ਉਹਨੂੰ ਅਡਵਾਈ ਨਾਲ ਲਾਉਣੀ ਆ ਫਿਰ ਐਂ ਆਖੂਗੀ।
ਚੱਲ ਮੈਂ ਤਾਂ ਤੈਨੂੰ ਐਂ ਕਹਿੰਦੀ ਆ, ਮੇਰੀ ਗੱਲ ਸੁਣ, ਮੈਂ ਤਾਂ ਨਾ ਤੈਨੂੰ ਲੈਣ ਆਈ ਸੀ, ਮੈਂ ਤੈਨੂੰ ਐਂ ਕਹਿੰਦੀ ਆ ਵੀ ਨਾਲੇ ਤਾਂ ਦੇਖ ਤੇਰਾ ਬੀਪੀ ਜਿਹਾ ਵਧ ਜਾਂਦਾ ਹਨਾ, ਨਾਲੇ ਤਾਂ ਤੈਨੂੰ ਦਵਾਈ ਦਵਾ ਦੂੰਗੀ ਤੇ ਨਾਲੇ ਨਾ ਬੇਬੇ ਪੈਨਸ਼ਨ ਬੰਨੀ ਜਾਂਦੇ ਹੈਗੇ ਕਚਹਿਰੀਆਂ 'ਚ, ਤੇ ਨਾਲੇ ਤੇਰੀ ਪੈਨਸ਼ਨ ਬਣਾ ਲਿਆਉਂਗੀ।
ਫਿਰ ਤੂੰ ਚਾਰ ਕੁ ਦਿਨ ਖੜ ਜਾ, ਸਾਡੇ ਆਹ ਕੰਮ ਹੋ ਜਾਣ ਦੇ ਸਾਰੇ ਕਾਸੇ ਦਾ ਮਿਸਤਰੀ ਦਾ।
ਬੇਬੇ ਉਹ ਤਾਂ ਸਕੀਮ ਹੁੰਦੀ ਆ ਦੋ ਦਿਨਾਂ ਦੀ, ਬਸ ਦੋ ਦਿਨਾਂ 'ਚ ਹੀ ਪੈਨਸ਼ਨ ਬੰਨਦੇ ਹੁੰਦੇ ਆ, ਉੱਥੇ ਤਾਂ ਇੰਨਾ ਮੁਲਕ ਇਕੱਠਾ ਹੋ ਰਿਹਾਗਾ।
ਮੁਲਕ ਤਾਂ ਇਕੱਠਾ ਹੋ ਰਿਹਾ ਰੱਜੀ, ਮੈਂ ਤੈਨੂੰ ਦੱਸ ਦਿਆਂ ਗੱਲ। ਹੁਣ ਸਾਡੇ ਵਾਲਾ ਘਰੇ ਨਾ ਤੈਨੂੰ ਪਤਾ ਕੰਮ ਵਧਿਆ ਪਿਆ, ਫਿਰ ਕੱਲੀ ਤੋਂ ਹਰਪ੍ਰੀਤ ਤੋਂ ਵੀ ਨੀ ਲੋਟ ਆਉਣਾ।
ਮੇਰੀ ਗੱਲ ਸੁਣ, ਤੂੰ ਇਹਨਾਂ ਦੇ ਕੰਮ ਕੰਮ ਤੋਂ ਕੀ ਲੈਣਾਗਾ? ਇਹਦਾ ਇੱਥੇ ਤਾਂ ਤੂੰ ਗੋਹਾ ਸਟਾਉਂਦੇ ਮਾਰ ਜਾਂਗੇ। ਆਪਣੀ ਆਪਣੀ ਸਿਹਤ ਦਾ ਧਿਆਨ ਰੱਖਿਆ ਕਰ, ਦਵਾਈ ਬੂਟੀ ਲੈ ਲਿਆ ਕਰ। ਆ ਜਾ ਚੱਲ, ਤੈਨੂੰ ਨਾਲੇ ਦਵਾਈ ਦਵਾ ਲਿਆਉਣੀ ਆ। ਮੈਂ ਕਿਹੜਾ ਤੈਨੂੰ ਰੱਖਣ ਦੀ ਗੱਲ ਕਰਦੀ ਆ, ਰੱਖਣਾ ਨਹੀਂ, ਮੈਂ ਤਾਂ ਤੈਨੂੰ ਉੱਥੋਂ ਘੰਟੇ 'ਚ ਹੀ ਛੱਡ ਜੂੰਗੀ ਉਰੇ।
ਹਾਂ, ਘੰਟਾ ਫਿਰ ਮੈਂ ਤਾਂ ਅੜੀਏ ਉਹਨੂੰ ਪੁੱਛਿਆ ਤਾਂ ਹਜੇ ਹੈ ਨਹੀਂ, ਮੇਰੇ ਤਾਂ ਕੋਈ ਗੱਲ ਨਹੀਂ ਹੋਈ ਹਰਪ੍ਰੀਤ ਨਾਲ।
ਤੈਨੂੰ ਪਤਾ ਉਹ ਤਾਂ ਕੁੜਕੁੜੀ ਕਰੂਗੀ, ਉਹ ਤੈਨੂੰ ਕਿੱਥੇ ਜਾਣ ਦਿੰਦੀ ਆ।
ਜਾਂ
ਉਹ ਤਾਂ ਮੈਂ ਕਿਹਾ ਉਹਨੂੰ, ਮੈਂ ਕਿਹਾ ਮੈਂ ਲੈ ਕੇ ਜਾਊਂਗੀ, ਐਂ ਕਿਵੇਂ ਤੂੰ ਬੇਬੇ ਨੂੰ ਹਟਾ ਦੇਂਗੀ? ਭਾਈ ਮੇਰੀ ਤਾਂ ਮਾਂ, ਮੈਂ ਤਾਂ ਦਵਾਈ ਵੀ ਦਵਾ ਕੇ ਲਿਆਉਂਗੀ। ਹੁਣ ਮੈਨੂੰ ਵੀ ਬੇਬੇ ਤਰਸ ਆਉਂਦਾ, ਹਰ ਇੱਕ ਚੀਜ਼ ਨੂੰ ਤੂੰ ਇਹਨਾਂ ਤੋਂ ਪੈਸੇ ਮੰਗਦੀ ਆ। ਜੇ ਤੇਰੇ ਦੋ ਰੁਪਈਏ ਆਉਣਗੇ, ਤੇਰੀ ਪੈਨਸ਼ਨ ਆਊਗੀ, ਕੋਈ ਆਪਦੀ ਸੌ ਦਵਾਈ ਬੂਟੀ ਲਿਆਏਂਗੀ ਹਨਾ, ਕੋਈ ਸੌ ਬੰਦਾ ਝੁੱਗਾ ਚੁੰਨੀ ਲੈਂਦਾ ਆਪਦਾ।
ਉਹ ਤਾਂ ਠੀਕ ਹੈ, ਜੇ ਹੁਣ ਉਹੀ ਗੱਲ ਮੰਗੂ, ਜੇ ਪੇਠਣ ਵੱਜ ਜੇ ਚਾਰ ਰੁਪਈਏ ਆ ਜਾਣ, ਕੋਈ ਤੈਨੂੰ ਕਿਤੇ ਛੂਟ ਲਿਆ ਦੇ ਦੇ ਦਿਆ ਕਰੂੰ, ਕਿਤੇ ਹਰਪ੍ਰੀਤ ਨੂੰ ਲਿਆ ਦਿਆ ਕਰੂੰਗੀ।
ਹਾਂ ਮੇਰੀ ਤਾਂ ਖਾਦੀ ਕੜੀ ਬੇਬੇ, ਆ ਦੇਖ ਲੈ ਤੇਰੀ ਚੁੰਨੀ ਕਿੰਨੀ ਪੁਰਾਣੀ, ਚੁੰਨੀ ਲੈ ਲੇਂਗੀ ਕੋਈ ਆਪਦਾ ਝੱਗਾ ਚੁੰਨੀ ਚੱਪਲਾਂ ਚੱਪਲਾਂ ਲੈ ਲੇਂਗੀ ਇੱਥੇ।
ਇਹ ਤਾਂ ਗੱਲ ਠੀਕ ਹੈ, ਚੱਲ ਜੇ ਕੋਈ ਦੋ ਰੁਪਈਏ ਮਿਲ ਜਾ ਕਰਨਗੇ ਹੈ ਤਾਂ ਵਧੀਆ।
ਹਾਂ ਦੇਖ ਅੱਗੇ ਤੇਰੀ ਮਰਜ਼ੀ ਹੈ ਬੇਬੇ, ਮੈਂ ਤਾਂ ਤੇਰੇ ਭਲੇ ਦੀ ਗੱਲ ਕਰਦੀ ਆ। ਦੇਖ ਨਾਲੇ ਤੈਨੂੰ ਦਵਾਈ ਦਵਾ ਦੂੰਗੀ ਤੇ ਨਾਲੇ ਚੱਲ ਭਾਈ ਤੂੰ ਆਪਦੀ ਪੈਨਸ਼ਨ ਬਣਾ ਲੈ। ਕਿੰਨਾ ਕੁ ਚਿਰ ਇਹਨਾਂ ਦੇ ਹੱਥਾਂ ਬੰਨੀ ਝਾਕੀ ਜਾਏਂਗੀ?
ਆਏਂ ਆ ਰੱਜੀ, ਜੇ ਤੂੰ ਮੈਨੂੰ ਦੱਸ ਕੇ ਆਉਂਦੀ ਫਿਰ ਮੈਂ ਤੈਨੂੰ ਕਹਿ ਦਿੰਦੀ ਵੀ ਤੂੰ ਦੋ ਹਜੇ ਚਾਰ ਕੁ ਦਿਨ ਠਹਿਰ ਕੇ ਆਈ। ਤੂੰ ਤਾਂ ਚੁੱਪ ਕਰਕੇ ਜੇ ਆਪਦੀ ਮਰਜ਼ੀ ਨਾਲ ਹੀ ਗੱਲ ਜੀ ਬਣਾ ਕੇ ਆ।
ਅੱਗ ਲੱਗੇ ਪਰੇ ਇਹਨਾਂ ਦੇ ਕੰਮ ਨੂੰ, ਇਹਨਾਂ ਨੂੰ ਤਾਂ ਆਪਦੇ ਕੰਮ ਦਾ ਰਹਿੰਦਾ। ਅਸੀਂ ਤਾਂ ਵਿਹੜੇ ਉੱਚੇ ਕਰ ਲਏ, ਅਸੀਂ ਤਾਂ ਫਰਸ਼ਾਂ ਲਾ ਲਗੇ। ਤੂੰ ਆਪਦੀ ਸਿਹਤ ਬੰਨੀ ਧਿਆਨ ਦਿਆ ਕਰ। ਜੇ ਇੱਥੇ ਮਰਗੀ ਕਿਸੇ ਨੇ ਨਹੀਂ ਚੱਕਣਾ ਤਾਂ ਚੱਕ ਕੇ ਲੱਕੜਾਂ 'ਚ ਦੇ ਦੇਣਗੇ, ਬਿੰਦ 'ਚ ਦੀ ਉਹ ਕਰ ਦੇਣਗੇ।
ਔਰ ਨਾ ਜੇ ਫਿਰ ਮੈਨੂੰ ਨਾ ਜਾਣ ਦਿੱਤਾ ਉਹਨੇ ਹਰਪ੍ਰੀਤ ਨੇ,
ਜਾਣ ਕੇ ਉਹਨਾਂ ਦੇ ਵੇ ਤੂੰ ਮੇਰੇ ਬਾਈ ਨੂੰ ਪੁੱਛ, ਬਾਈ ਨੂੰ ਕਹਿ ਵੀ ਭਾਈ ਕੁੜੀ ਆਈ ਹੈ, ਮੈਨੂੰ ਤਾਂ ਦਵਾਈ ਦਵਾ ਕੇ ਲਿਆਉਂਦੀ ਹੈ ਇਹ, ਨਾਲੇ ਭਾਈ ਤੇਰੀ ਲੱਗਦੇ ਉੱਥੇ ਪੈਨਸ਼ਨ ਬਣਵਾ ਨੂੰ। ਮੈਂ ਤਾਂ ਤੇਰਾ ਉੱਥੇ ਫਾਰਮ ਜਮ੍ਹਾਂ ਕਰਾਇਆ ਈ, ਇੱਕ ਤਾਂ ਆਪਦਾ ਆਧਾਰ ਕਾਰਡ ਤੇ ਆਪਦਾ ਆਹ ਪ੍ਰੂਫ ਜੇ ਚੱਕ ਲੈ ਬੇਬੇ, ਤੇ ਇਹਦਾ ਬਸ ਉੱਥੇ ਲਾ ਦਾਂਗੇ ਪ੍ਰੂਫ ਪ੍ਰਾਫ ਆਪਾਂ।
ਉਹ ਤਾਂ ਮੈਂ ਚੱਕ ਲੂੰਗੀ ਅੜੀਏ, ਮੈਨੂੰ ਹੁਣ ਹਰਪ੍ਰੀਤ ਤੋਂ ਡਰ ਲੱਗਦਾ ਹੈਗਾ।
ਇੱਕ ਨਾ ਬੇਬੇ ਜਿਹੜਾ ਤੇਰੇ ਨਾਲ ਜ਼ਮੀਨ ਹੈਗੀ ਹਨਾ, ਤੇ ਉਹ ਕਾਗਜ਼ ਚੱਕ ਲਿਓ, ਫਿਰ ਐਂ ਦੇਖਦੇ ਹੁੰਦੇ ਆ ਤੇ ਵੀ ਇਹਨੂੰ ਕਿੰਨੀ ਕੁ ਜ਼ਮੀਨ ਆਉਂਦੀ ਹੈ, ਵੀ ਕਿਵੇਂ ਇਹਦੀ ਪੈਨਸ਼ਨ ਬੰਨੀ ਜਾਊਗੀ।
ਹਾਂ ਅੱਛਾ ਵੀ ਨਾ ਫਿਰ ਜੇ ਹੁਣ ਕਦੇ ਮੇਰੀ ਜ਼ਮੀਨ ਨਾ ਹੈ ਤੇ ਫਿਰ ਮੇਰੀ ਪੇਠਣ ਕਿੱਥੋਂ ਬੰਨ ਦੇਣਗੇ?
ਹਾਂ ਪੈਨਸ਼ਨ ਤਾਂ ਤੇਰੀ ਬੰਨ ਦੇਣਗੇ, ਪੈਨਸ਼ਨ ਤਾਂ ਅਗਲਾ ਬੰਨ ਦਿੰਦਾ। ਹੁਣ ਉਹਨਾਂ ਨੂੰ ਵੀ ਅਗਲਿਆਂ ਨੂੰ ਪਤਾ ਹੀ ਆ ਵੀ ਭਾਈ ਅੱਜ ਕੱਲ ਕੌਣ ਕਿਸੇ ਦੀਆਂ ਸੁਣਦਾ, ਮੁੰਡੇ ਠੇਕੇ ਫੜ ਫੜ ਜੇਬਾਂ 'ਚ ਪਾ ਲੈਂਦੇ ਹੈਗੇ, ਤੇ ਬਜ਼ੁਰਗਾਂ ਨੂੰ ਕੌਣ ਦਿੰਦਾ? ਕੋਈ ਦਵਾਨੀ ਨਹੀਂ ਧਰਦਾ ਹੱਥ ਤੇ, ਮੰਗ ਤੇ ਬਣਨਾ ਪੈਂਦਾ। ਮਾਲਕਣ ਤੂੰ ਆ, ਤੂੰ ਇੱਥੇ ਮੰਗਤੀ ਬਣੀ ਬੈਠੀ ਆ, ਸੌ ਪੰਜਾਹ ਇਹਨਾਂ ਤੋਂ ਮੰਗ ਕੇ ਲੈਨੀ ਆ। ਤਾਂ ਹੀ ਤੈਨੂੰ ਕਹਿਨੀ ਆ ਵੀ ਠੇਕੇ ਤਾਂ ਤੈਨੂੰ ਕਿਹੜੇ ਦਿੰਦੇ ਆ ਇਹ, ਪੈਨਸ਼ਨ ਆਇਆ ਕਰੂਗੀ ਭੋਰਾ ਆਪਦਾ, ਚੱਲ ਝੱਗਾ ਚੁੰਨੀ ਲੈ ਲਿਆ ਕਰੂਗੀ, ਸੌ ਦਵਾਈ ਬੂਟੀ ਬੁੜੀਆਂ ਦਾ ਸੌ ਹੁੰਦਾਗਾ। ਚੱਲ ਕੋਈ ਨਾ, ਤੂੰ ਆਹ ਬੋਕਰ ਜੀ ਸਿੱਟ ਦੇ ਤੇ ਆ ਜਾ, ਤੇ ਉੱਥੇ ਮਾੜਾ ਜਿਹਾ ਮੈਨੂੰ ਘੁੱਟ ਪਾਣੀ ਦੀ ਪਿਆ ਤੇ ਚੱਲ ਆਪਾਂ ਚੱਲ ਗਏ। ਮੈਂ ਤਾਂ ਤੇਰੇ ਮਾਰੀ ਖੜੀ ਨਹੀਂ, ਮੈਂ ਤਾਂ ਤੇਰੇ ਮਾਰੀ ਨੇ ਸਾਹ ਨਹੀਂ ਲੈਤਾ ਹੈਗਾਗਾ।
ਨਾ ਤੂੰ ਕਿੱਦਾਂ ਦੀ ਆ ਰਹੀ ਹੈ? ਮੈਨੂੰ ਤਾਂ ਮੈਂ ਤਾਂ ਇੱਧਰ ਹੀ ਫਿਰਦੀ ਸੀ ਪਸ਼ੂਆਂ ਕੰਨੀ।
ਮੈਂ ਤਾਂ ਹਜੇ ਹੁਣੀ ਆਈ ਸੀ, ਉਹ ਤੇਰੀ ਸਲੱਗ ਨਾ ਉੱਥੇ ਖੜ ਖੜ ਬਾਹਾਂ ਫੜ ਫੜ ਕੱਢਣ ਲੱਗ ਗਈ। ਭਾਈ ਸਾਡਾ ਤਾਂ ਕੰਮ ਦਾ ਔਖਾ ਜੂ।
ਕੰਮ ਦੀ ਪਈ ਆ ਉਹਨੂੰ, ਉਹਨੂੰ ਤੇਰੀ ਸਿਹਤ ਸੂਤ ਦਾ ਕੋਈ ਨਹੀਂ ਹੈਗਾ ਗਾ।
ਨਾ ਫਿਰ ਤੈਨੂੰ ਘਰੇ ਨਹੀਂ ਸੀ ਵੜਨ ਦਿੰਦੀ?
ਮੈਨੂੰ ਤਾਂ ਵੜਨ ਨਹੀਂ ਸੀ ਦਿੰਦੀ। ਜਦੋਂ ਮੈਂ ਕਹਤਾ ਵੀ ਮੈਂ ਤਾਂ ਬੇਬੇ ਨੂੰ ਲੈ ਕੇ ਜਾਊਂ, ਮੇਰੀਆਂ ਤਾਂ ਬਾਹਾਂ ਫੜ ਫੜ ਬਾਹਰ ਕੱਢਦੀ ਸੀ ਉਹ।
ਕਿਉਂ? ਹਾਂ, ਪਰ ਤੂੰ ਪਹਿਲਾਂ ਹੀ ਦੱਸਤਾ, ਪਹਿਲਾਂ ਹੀ ਫੁੱਟ ਬੈਠੀ ਉਹਦੇ ਕੋਲੇ ਵੀ ਮੈਂ ਤਾਂ ਬੇਬੇ ਨੂੰ ਲੈਣ ਆਈ ਹੈਗੀ।
ਫੇਰ ਭਾਈ ਜਦੋਂ ਮੈਂ ਮੌਕੇ ਤੇ ਲੈ ਕੇ ਜਾਂਦੀ ਹਨਾ, ਫੇਰ ਅਗਲੀ ਐ ਕਹਿੰਦੀ ਵੀ ਕੀ ਪਤਾ ਚੋਰੋਂ ਕਿਉਂ ਮੇਰੀ ਮਾਂ ਨੂੰ ਲੈ ਗਈ।
ਚੋਰੀਆਂ ਨਹੀਂ, ਫਿਰ ਤੂੰ ਪਹਿਲਾਂ ਬੈਠਣਾ ਸੀ, ਕੋਈ ਗੱਲਬਾਤ ਕਰਨੀ ਸੀ, ਚਾਹ ਪਾਣੀ ਪੀਣਾ ਸੀ, ਫਿਰ ਤੂੰ ਹੌਲੀ ਹੌਲੀ ਠੰਡੇ ਮਤੇ ਨਾਲ ਛੇੜਦੀ ਗੱਲ।
ਓਹੋ ਨਹੀਂ, ਉਹ ਤਾਂ ਉੱਥੇ ਹੀ ਖੜੀ ਸੀ ਜਾ ਵੱਢੜੀ ਆ ਉੱਥੇ ਬਾੜੀਆਂ ਕੋਲੇ।
ਹੂੰ, ਮੈਨੂੰ ਤਾਂ ਲੱਗਦਾ ਕਿਹੜਾ
ਉਹ ਤਾਂ ਮੇਰੇ ਨਾਲ ਬਾਹਾਂ ਫੜ ਫੜ ਬਾਹਰ ਕੱਢਦੀ ਸੀ ਮੈਨੂੰ।
ਮੈਂ ਤਾਂ ਜੀ ਕਹਿੰਦੀ ਰੱਜੀ ਵੀ ਮੈਨੂੰ ਜਾਣ ਦੇ ਦੂਗੀ ਹਰਪ੍ਰੀਤ, ਮੈਨੂੰ ਪਤਾ ਸਾਡੇ ਘਰ ਦਾ ਕੰਮ ਬਾਹਲਾ ਵਧਿਆ ਪਿਆ।
ਮੈਨੂੰ ਨਹੀਂ ਪਤਾ ਜਾਣ ਦੇਵੇ ਚਾਹੇ ਨਾ ਦੇਵੇ, ਚੱਲ ਦਵਾ ਦਵ ਚੱਕ ਆਪਦਾ ਸਾਰਾ ਕੁਛ ਤੇ ਮੈਂ ਤਾਂ ਤੈਨੂੰ ਲੈ ਕੇ ਜਾਊਂ। ਮੈਂ ਨਹੀਂ ਪੀਂਦੀ ਚਾਹ ਚੂ ਪਾਣੀ ਪੂਣੀ ਇੱਥੇ।
ਫਿਰ ਮੈਂ ਪੁੱਛ ਤਾਂ ਲਵਾਂ, ਫਿਰ ਮੈਂ ਮੁੰਡੇ ਨੂੰ ਤਾਂ ਪੁੱਛ ਲਾਂ, ਉਹਨੂੰ ਤਾਂ ਪੁੱਛ ਲਾਂ, ਐ ਮੈਂ ਐ ਮੈਂ ਚੋਰੀਆਂ ਕਿਵੇਂ ਵਗ ਜੂੰਗੀ?
ਆ ਤੂੰ ਬਾਈ ਨੂੰ ਪੁੱਛ ਲਈ, ਆ ਮੁੰਡੇ ਨੂੰ ਪੁੱਛ ਲੈ ਤੂੰ। ਚੋਰੋਂ ਤਾਂ ਤੂੰ ਕਾਹਨੂੰ ਜਾਣਾ, ਤੂੰ ਪੁੱਛ ਬਾਈ ਨੂੰ।
ਕੀ ਕਹਿਣੀ ਐ, ਕਿੱਧਰ ਚੋਰ ਨਾਲ ਜਾਨੀ ਐ ਤੂੰ?
ਕਿਉਂ ਤੂੰ ਕਹਾਂ ਨਹੀਂ ਮੁੱਲ ਖਰੀਦੀ ਆ?
ਕਿਉਂ ਤੈਨੂੰ ਬੰਦਿਆਂ ਵਾਂਗੂ ਕਹਿਤਾ ਵੀ ਬੇਬੇ ਜਾਂਦੀ ਨਹੀਂ, ਬੇਬੇ ਤਾਂ ਕਿਤੇ ਨਹੀਂ ਜਾਣਾ, ਆਪਣੇ ਘਰੇ ਤਾਂ ਇੰਨਾ ਕੰਮ ਹੈਗਾ।
ਹਾਂ ਹਾਂ ਭਾਈ, ਤੇਰੀ ਨੌਂ ਦੀ ਚੱਲੂਗੀ, ਤੇਰੀ ਧੀ ਤੇਰੀ ਕੀ ਲੱਗਦੀ ਆ?
ਕੋਈ ਨਹੀਂ, ਜੇ ਤੈਨੂੰ ਐ ਨਾ ਵੀ ਬੇਬੇ ਦੀ ਪੈਨਸ਼ਨ ਬਣਾਉਣੀ ਐ, ਮੈਂ ਆਪੇ ਜਾ ਕੇ ਬਣਾ ਲਿਆਉਂਗੀ, ਤੈਨੂੰ ਕੋਈ ਲੋੜ ਨਹੀਂ।
ਤੂੰ ਤਾਂ ਮੈਂ ਕਹਿੰਦੀ ਕਿਤੇ ਕੁਛ ਹੋਰ ਨਾ ਕਰਾ ਦੇ।
ਇਹ ਤਾਂ ਕਹਿੰਦੀ ਹਰਪ੍ਰੀਤ, ਇਹ ਤਾਂ ਕਹਿੰਦੀ ਮੈਂ ਤਾਂ ਤੇਰਾ ਫਾਰਮ ਜਮਾ ਕਰਾਈ ਪੁੱਤ,
ਫੇਰ ਕੀ ਹੁੰਦਾ ਬੇਬੇ, ਫਾਰਮ ਆਪਾਂ ਦੁਬਾਰੇ ਭਰ ਦਿਆਂਗੇ।
ਕਹਿੰਦੀ ਨਾਲੇ ਮੈਂ ਤੈਨੂੰ ਦਵਾਈ ਦਵਾ ਦੂੰ, ਕਹਿੰਦੀ ਮੈਂ ਤੈਨੂੰ ਉਹਦੀ ਮੋੜ ਦੂੰਗੀ।
ਤੂੰ ਇਹਦੇ ਮਾਂਗਰ ਨਾ ਲੱਗਿਆ ਕਰ, ਮੈਂ ਤੈਨੂੰ ਦੱਸਾਂ, ਮੈਨੂੰ ਪਤਾ ਇਹਦਾ, ਇਹ ਲਿਜਾ ਕੇ ਨਾ ਮੁੜ ਕੇ ਦਸ ਦਿਨ ਨਹੀਂ ਤੋਰਨਾ ਤੈਨੂੰ।
ਨੀ ਭੈਣੇ, ਕਿਤੇ ਨਹੀਂ ਜਾਂਦੀ, ਘੰਟੇ ਚ ਮੋੜ ਦੂੰ ਮਾਨਸਾ ਤੋਂ ਦਵਾਈ ਦਵਾ ਕੇ। ਗੱਲਾਂ ਕਰਦੀ, ਤੈਨੂੰ ਤਾਂ ਕੰਮ ਵਾਲੀ ਚਾਹੀਦੀ ਆ।
ਦਵਾਈ ਨੂੰ ਬੇਬੇ ਨੂੰ ਹੋਇਆ ਕੀ ਹੈ? ਸਾਨੂੰ ਤਾਂ ਬੇਬੇ ਨੇ ਦੱਸਿਆ ਨਹੀਂ।
ਨੀ ਇਹਦਾ ਬੀਪੀ ਵੱਧਦਾਗਾ, ਜੇ ਇਹਦਾ ਬਲੱਡ ਵੱਧ ਗਿਆ
ਹੈ ਬੇਬੇ,
ਹਾਂ,
ਫਿਰ ਤੂੰ ਲੈ ਜਾਏਂਗੀ?
ਬਲੱਡ ਵੱਧਦਾ ਤੇਰਾ?
ਹੋ ਜਾਂਦਾ ਭਾਈ, ਕਿਤੇ ਕਿਤੇ ਘਬਰਾਹਟ ਜਾਂ ਤਾਂ ਹੋ ਜਾਂਦਾ, ਵੱਧ ਜਾਂਦਾਗਾ।
ਨਾ ਫਿਰ ਸਾਡੇ ਕੋਲੇ ਤਾਂ ਗੱਲ ਨਹੀਂ ਕਰੀ, ਇਹਦੇ ਕੋਲੇ ਤੂੰ ਗੱਲ ਕਰਦੀ ਹੈ, ਕੀ ਗੱਲ ਭਈ ਤੂੰ ਕਿਤੇ ਦਵਾਈ ਖਾਂਦੇ ਸੀ?
ਭਾਈ ਮੇਰੀ ਤਾਂ ਮਾਂ, ਭਾਈ ਮੇਰੇ ਕੋਲ ਤਾਂ ਸੌ ਗੱਲਾਂ ਕਰੂ, ਹੁਣ ਹਰ ਇੱਕ ਗੱਲ ਤੈਨੂੰ ਦੱਸਿਆ ਕਰੇ।
ਜੇ ਤੇਰੀ ਮਾਂ ਹੈ ਨਾ, ਮੇਰੀ ਵੀ ਮਾਂ ਹੀ ਹੈ, ਮੈਂ ਤੈਨੂੰ ਦੱਸਾਂ, ਸੱਸ ਮਾਂ ਹੀ ਹੁੰਦੀ ਹੈ।
ਤੇਰੀ ਤਾਂ ਸੱਸ ਆ, ਤਾਂ ਹੀ ਤਾਂ ਡੇੜੇ ਭਰ ਭਰ ਬੱਠਲ ਗੋਹੇ ਦੇ ਸਟਾਈ ਜੰਨੀ ਐ ਤਾਂ
ਲੈ ਬੱਟਲ ਤਾਂ ਉਹ ਆਪੇ ਭਰਨ ਵਗ ਜਾਂਦੀ, ਸਿੱਟ ਕੇ ਨਾ ਮੈਂ ਹੀ ਆਊਂ।
ਆਪੇ ਭਰਨ ਵਾਲੀ। ਜਾਣਦੀ ਐ ਮੈਂ ਤੈਨੂੰ ਕੰਮੀ ਨੂੰ, ਤੂੰ ਤਾਂ ਉੱਥੇ ਟਲਦੀ ਹੋ ਉੱਥੇ ਖੜੀ ਸੀ।
ਨਹੀਂ ਤੂੰ ਚੁੱਪ ਕਰਕੇ ਨਾ ਜੇ ਚਾਹ ਪਾਣੀ ਪੀਣਾ ਤੇ ਚਾਹ ਪਾਣੀ ਲਿਆ ਦਿੰਦੀ ਨਾ, ਤੁਰਦੀ ਲੱਗ ਉਹ ਪਿਆ ਗੇਟ।
ਗੱਲ ਸੁਣ ਲੈ ਮੇਰੀ, ਅੱਧ ਦੀ ਮਾਲਕਣਾ, ਐ ਕਿਵੇਂ ਤੂੰ ਬਾਹ ਫੜ ਕੇ ਬਾਹਰ ਕੱਢ ਦੇਂਗੀ ਮੈਨੂੰ?
ਚਲ ਕੋਈ ਨਾ, ਆਏ ਨਾ ਆਏ ਨਾ ਆਖ ਹਰਪ੍ਰੀਤ, ਕੋਈ ਨਾ, ਆਏ ਨਹੀਂ ਬੋਲਦੇ ਹੁੰਦੇ ਪੁੱਤ ਕੁੜੀ ਕਤਰੀ ਨੂੰ, ਇਹ ਵੀ
ਬੇਬੇ ਹੋਰ ਕੀ ਕਰਾਂ ਫਿਰ, ਇਹ ਆ ਕੇ ਬਹਿ ਜਾਂਦੀ ਆਈ ਵਾਰ।
ਆਹ ਦੇਖ ਲੈ, ਕੱਲ ਦੀ ਭੂਤਨੀ ਸਿਵਿਆਂ ਚਾਦੇ ਦਾ ਦੇਖ ਲੈ, ਮਾਲਕ ਬਣ ਕੇ ਬਹਿ ਗਈ ਆ ਕੇ ਘਰ
ਆਈ ਹੈਗੀ। ਚਲ ਕੋਈ ਨਾ, ਕੋਈ ਨਾ ਰੱਜੀ,
ਉਹ
ਦੀ।
ਤੂੰ ਵੀ
ਫਿਰ ਮਾਂ
ਹਜੇ ਤੱਕ ਤਾਂ ਮੇਰੀ ਮਾਂ ਮਾਲਕਣ, ਤੂੰ ਬਾਵਾ ਬਾਣਾ ਨਾ ਬੋਲ, ਤੂੰ ਪਾਣੀ ਦੀ ਘੁੱਟ ਲਿਆ ਕੇ ਦੇਣੀ ਆ ਤਾਂ ਦੇ ਦੇ।
ਨਾ ਬੋਲ।
ਭਾਈ ਮੇਰੀ ਤਾਂ ਮਾਂ, ਮੈਂ ਤਾਂ ਇਹਨੂੰ ਲੈ ਕੇ ਜਾਊਂਗੀ।
ਦੇਖ ਬੇਬੇ ਭਾਈ, ਅਸੀਂ ਤਾਂ ਜਾਣ ਨਹੀਂ ਦਿੰਦੇ ਤੈਨੂੰ, ਤੈਨੂੰ ਪਤਾ ਹੀ ਆਪਾਂ ਵੀ ਕਿਹੜਾ ਕੰਮ ਕਰਨਾ ਹੈਗਾ।
ਕੰਮ ਤਾਂ ਭਾਈ ਹੁਣ
ਭਾਈ
ਫੇਰ
ਮੈਨੂੰ ਪਤਾ ਹੀ ਆ, ਆਪਣੇ ਬਾਹਲਾ ਵਧਿਆ ਪਿਆ
ਹਾਂ ਬੇਬੇ, ਤੈਨੂੰ ਪਤਾ ਹੀ ਹੈ ਕਿਹੜਾ ਕੰਮ ਕਰਨਾ, ਨਹੀਂ ਤਾਂ ਵਿਚਾਰੀ ਦਾ ਗੋਹਾ ਰਹਿ ਜਾਊਗਾ ਜਿਹੜਾ ਤੂੰ ਗੋਹਾ ਕੱਟਾ ਸਿੱਟ ਕੇ ਆਉਣੀ ਉੱਥੇ। ਦੇਖ ਕਿੱਡੀ ਹੁਸ਼ਿਆਰ ਬਣਦੀ ਆ।
ਨਹੀਂ ਤੈਨੂੰ ਹੁਣ ਕੀ ਦੱਸੀਏ, ਸੌ ਗੱਲ ਹੁੰਦੀ ਹੈ ਸੱਸ ਨੂੰਹਾਂ ਦੀ ਵੀ, ਜਿਵੇਂ ਮਾਵਾਂ ਧੀਆਂ ਦੀ ਇੱਕ ਗੱਲ ਹੁੰਦੀ ਹੈ ਨਾ, ਸੱਸ ਨੂੰਹਾਂ ਦੀ ਵੀ ਇੱਕ ਗੱਲ ਹੁੰਦੀ ਹੈ, ਸੌ ਗੱਲਾਂ ਹੁੰਦੀਆਂ।
ਜਾਣਦੀ ਆ ਮੈਂ ਤੇਰੀ ਸੌ ਗੱਲਾਂ, ਜਾਣਦੀ ਆ ਜਾਣਦੀ ਆ। ਬਿੱਲੇ ਚੁੱਪ ਕਰ ਜਾ, ਜਾਣਦੀ ਆ ਮੈਂ, ਇੱਥੇ ਮੇਰਾ ਸਿਰ ਨਾ ਦੁਖਣ ਲਾ ਤੇ ਮੈਂ ਘੰਟੇ ਚ ਮੋੜ ਦੂੰਗੀ।
ਨਾ ਫਿਰ ਹਰ ਹਾਂ ਹਰਪ੍ਰੀਤ, ਫਿਰ ਮੈਂ ਵਗ ਜਾਂਦੀ ਆ, ਮੈਨੂੰ ਇੱਧਰ ਹੀ ਮੋੜਦੀ ਰੱਜੀ ਤੂੰ, ਮੈਂ ਤੈਨੂੰ ਦਵਾਈ ਲੈ ਕੇ ਤੇ ਪੈਨਸ਼ਨ ਬਸ।
ਹਾਂ ਬੇਬੇ, ਮੈਂ ਕਿਹਾ ਤੂੰ ਚੱਕਰ ਹੀ ਨਾ ਮੰਨਣਗੇ ਤੈਨੂੰ।
ਬੇਬੇ ਜਿੰਨਾ ਚਿਰ ਉਹ ਨਹੀਂ ਘਰੇ ਆਉਂਦਾ ਨਾ ਇਹਦਾ ਬਾਈ, ਉਹਨਾਂ ਚਿਰ ਕਿਤੇ ਨਹੀਂ ਜਾਣਾ, ਮੈਂ ਤੈਨੂੰ ਦੱਸਾਂ, ਉਹਦੇ ਆਏ ਤੋਂ ਵਗ ਜੀ ਪੁੱਛ ਕੇ।
ਹਾਂ, ਚੱਲ ਕੋਈ ਨਾ ਫਿਰ ਭਾਈ ਉਹਨੂੰ ਆ ਜਾਣ ਦੇ।
ਇਹ ਆ ਗਈ ਬੇਬੇ ਵੱਡੀ ਸਰਪੰਚਣੀ।
ਨਹੀਂ ਚਾਹ ਦੀ ਘੁੱਟ ਕਰਕੇ ਦੇ ਦੇਣੀ ਆ।
ਹਾਂ, ਇਹਦੇ ਸਾਈਨ ਕਰਾਈ ਪਹਿਲਾਂ ਤੂੰ, ਸਾਈਨ ਕਰਾ ਕੇ ਫੇਰ ਜਾਊਗੀ ਇਹ।
ਨਾ ਭਾਈ, ਅਸੀਂ ਤਾਂ ਜੇ ਸਾਈਨ ਕਰਾਂਗੇ ਬੇਬੇ ਤਾਂ ਜਾਊਗੀ, ਉਹਨਾਂ ਚਿਰ ਜਾਂਦੀ ਨਹੀਂ ਬਸ।
ਕਿਉਂ ਤੂੰ ਮੁੱਲ ਲੈਤੀ ਆ?
ਹਾਂ ਬੋਲੀ ਲੈਤੀ ਹੈ।
ਅੱਛਾ ਲੈਤੀ ਆ ਨਾ, ਮੈਂ ਚੰਗਾ ਚੰਗਾ ਕੰਮ ਕਰ ਜਾ ਆਪਦਾ।
ਚੱਲ ਕੋਈ ਨਾ ਰੱਜੀ, ਬੜਾ ਨਹੀਂ ਬੋਲਦੇ ਹੁੰਦੇ ਪੁੱਤ, ਕੋਈ ਨਾ ਉਹ ਆਊਗਾ।
ਚੁੱਪ ਕਰਕੇ ਨਾ ਚਾਹ ਦੀ ਘੁੱਟ ਪੀ ਲਾ, ਭਖੀ ਭਖਾਈ ਆਈ ਮੈਂ ਤੈਨੂੰ ਦੱਸਾਂ।
ਇਹਦੇ ਤਾਈ ਨੇ ਉਂਗਲਾਂ ਲਾਈਆਂ, ਤਾਈ ਦੀਆਂ ਸੁਣ ਕੇ ਆਈ ਐ। ਨਹੀਂ ਤਾਈ ਇੱਕ ਪਾਸੇ ਤੇਰੇ ਉਂਗਲਾਂ ਲਾਈ ਨੇ, ਇੱਕ ਪਾਸੇ ਮੇਰੇ ਲਾਈ ਜਾਂਦੀ ਐ।
ਹੋਰ ਤੇ
ਤੂੰ ਹੀ ਚੜਦੀ ਆਂ ਤਾਈ ਦੀਆਂ ਉਂਗਲਾਂ ਤੇ ਭੈਣੇ, ਮੈਂ ਨਹੀਂ ਚੜਦੀ, ਜਾ ਤੂੰ ਵਗ ਜਾ ਇੱਥੋਂ।
ਨਹੀਂ ਤੇਰੀ ਤਾਈ ਤਾਂ ਚੁਗਲਖੋਰ ਹੈ ਰੱਜੀ, ਤੂੰ ਉਹਦੇ ਨਾਲ ਨਾ ਸੁਣਿਆ ਕਰ।
ਬੇਬੇ ਮੈਨੂੰ ਸਾਰਾ ਪਤਾ ਲੱਗ ਗਿਆ, ਮੈਂ ਪਤਾ ਕਰਿਆ, ਫੋਨ ਕਰਕੇ ਪੁੱਛਿਆ, ਉਹ ਕਹਿੰਦੀਆਂ ਵੀ ਤਾਈ ਨੇ ਫੋਨ ਕੀਤਾ ਸੀ ਇਹਨੂੰ ਤਾਂ ਆਈ ਐ ਇਹ, ਕੋਈ ਤੇਰੀ ਪੈਨਸ਼ਨ ਨਹੀਂ ਬਣਾਉਣ ਆਈ ਇਹ।
ਫੇਰ ਆ ਜੇ ਮੈਂ ਇਹਨੂੰ ਆਖਿਆ, ਮੈਂ ਕਿਹਾ ਤੂੰ
ਬੇਬੇ ਪਕਾਈ ਮਾਰੀ ਜਾਂਦੀ ਅੜਗੇ, ਤੂੰ ਆਪਦਾ ਝੱਗਾ ਚੁੰਨੀ ਚੱਕ ਤੇ ਚੱਲ, ਤੈਨੂੰ ਦਵਾਈ ਬੂਟੀ ਦਵਾਵਾਂ ਉੱਥੇ ਮੈਂ।
ਝੱਗਾ ਚੁੰਨੀ ਕਰਨਾ ਕੀ ਜਦੋਂ ਬੇਬੇ ਨੇ ਰਹਿਣੀ ਨਹੀਂ ਤੇਰੇ ਕੋਲੇ।
ਚੱਲ ਕੋਈ ਨਾ ਅੜਗੇ, ਤਾਂ ਕੁਛ ਨਹੀਂ ਲੈ ਕੇ ਜਾਂਦੀ, ਚੱਲ ਅੜਗੇ ਬੇਬੇ ਖੜੀ ਹੋ ਤੂੰ।
ਅੜੀਏ ਜਿੰਨਾ ਚਿਰ ਤੇਰਾ ਬਾਈ ਨਹੀਂ ਆਉਂਦਾ ਉਹਨਾਂ ਚਿਰ ਬੇਬੇ ਨੂੰ ਕਮੇ ਲਾਈ, ਚੁੱਪ ਕਰਕੇ ਬਹਿ ਜਾ ਇੱਥੇ, ਉਹਨਾਂ ਚਿਰ ਹਿੱਲਣਾ ਨੀ।
ਆ ਜਾਂਦੇ ਕੋਈ ਨਾ, ਬਾਈ ਜਾ ਦਮ ਲੈ ਲੈ, ਕੋਈ ਨਾ ਉਹਨੂੰ ਗਰਲਾਲ ਨੂੰ ਆਉਣ ਦੇ
ਲੈ ਦੇਖ ਲੈ ਗੱਲਾਂ ਕਰਦੀ।
ਗੱਲਾਂ ਕਰਦੀ ਨੀ, ਚਾਹ ਤਾਂ ਪੀ ਲੈ ਕੁੱਟਾਂ ਕਈ ਮੁੜੇਗੀ।
ਕੋਈ।
ਲਿਆ ਦੇ ਲਿਆ ਦੇ, ਜਾਂ ਪਾਣੀ ਦੀ ਘੁੱਟ ਲਿਆ ਦੇ।
ਜਾਂ ਲਿਆ ਦੇ ਹਰਪ੍ਰੀਤ, ਜਾਂ ਲਿਆ ਦੇ, ਨਾਲੇ ਪਾਣੀ ਲਿਆ ਦੇ, ਨਾਲੇ ਚਾਹ ਲਿਆ
ਚਾ ਚਾਹ ਤਾਂ ਤੇਰੀ ਮੈਨੂੰ
ਇਹ
ਦੇ।
ਪਤਾ ਹੀ ਹੈ ਜਿਹੜੀ ਤੂੰ ਗ੍ਰੀਨ ਟੀ ਪਿਆਉਣੀ ਹੈਗੀ।
ਕੀ ਹੋਈ ਗੱਲ, ਜਿਵੇਂ ਕਹਿੰਦੇ ਨੇ ਅੱਗ ਖਾ ਕੇ ਆਈ ਹੁੰਦੀ ਐ ਕਰਦੀ ਐ ਉਦੋਂ ਦੀ ਤਾਂ।
ਚੱਲ ਕੋਈ ਨਾ,
ਅੱਗ ਤਾਂ ਤੇਰੀ ਖਾਧੀ ਹੋਈ ਜਿਹੜੇ ਤੇਰੇ ਐਡੀ ਜੀਮ ਡੰਡਾ ਲੱਗਿਆਗਾ ਬੋਲਣ ਨੂੰ।
ਚੱਲ ਕੋਈ ਨਾ ਰੱਜੀ, ਬਾਹਰ ਨਹੀਂ ਬੋਲਦੇ ਹੁੰਦੇ, ਮੈਂ ਤੈਨੂੰ ਦੱਸਾਂ ਗੱਲ ਭਰਜਾਈਆਂ ਮੂਹਰੇ।
ਕਾਹਨੂੰ ਬੇਬੇ ਬਾਹਾਂ ਫੜ ਫੜ ਬਾਹਰ ਕੱਢੀ ਦੀ, ਭਰਜਾਈ ਕੀ ਜੱਜ ਲੱਗੀ ਐ ਇੱਥੇ ਗਾਹਾਂ ਦੀ।
ਚੱਲ ਕੋਈ ਨਾ, ਉਹਨੂੰ ਆਉਣ ਦੇ ਮੁੰਡੇ ਨੂੰ, ਮੈਂ ਉਹਨੂੰ ਪੁੱਛੂੰਗੀ ਤੇ ਜੇ ਤਾਂ ਉਹਨੇ ਕਹਤਾ ਵੀ ਵਗ ਜਾ ਫਿਰ ਤਾਂ ਮੈਂ ਜਾਊਂਗੀ, ਨਹੀਂ ਮੈਂ ਜਾਂਦੀ ਨਹੀਂ।
ਜਾਣਦੀ ਆ ਤੇਰੇ ਪੁੱਤ ਨੂੰ ਵੀ, ਕੀ ਪਤਾ ਨੀ ਕੀ ਸਿਰ ਚ ਘੋਲ ਕੇ ਪਾਇਆਗਾ।
ਚੱਲ ਕੋਈ ਨਾ, ਆਈ ਨਹੀਂ ਕਹਿੰਦੇ ਹੁੰਦੇ, ਸੁਣ ਜੂ ਫੇਰ ਤੇ ਨਾਲ ਲੜ ਪਊਗੀ, ਚਾਹ ਦੀ ਘੁੱਟ ਵੀ ਨਹੀਂ ਪਿਆਉਣੀ।
ਇਹ ਤਾਂ ਕਿਤੇ ਬੰਬ ਨਾ ਸਿੱਟਦੇ।
ਇੱਥੇ ਹੀ ਲਾ ਦਿਓ ਬਾਈ, ਇੱਥੇ ਹੀ ਲਾ ਦਿਓ। ਚੱਲ ਇਹਦਾ ਮਿੱਟੀ ਤਾਂ ਆਪ ਹੀ ਲਾ ਦੇਣਗੇ ਵਿਚਾਰੇ, ਆਪਣਾ ਕੰਮ ਕਰੀਏ।
ਉਰੇ ਆ ਭਾਈ, ਮੇਰੀ ਗੱਲ ਸੁਣ ਤੂੰ।
ਬੇਬੇ
ਤੂੰ ਤਾਂ ਇੱਥੇ
ਬੇਬੇ ਮੈਂ ਤਾਂ ਤੈਨੂੰ ਕਹਿੰਦਾ ਸੀ, ਕੀ ਗੱਲ?
ਕੀ ਗੱਲ ਹੈ ਭਾਈ? ਉਹ ਤੈਨੂੰ ਖੜਕਾ, ਤੂੰ ਮੇਰੀ ਗੱਲ ਨਹੀਂ ਸੁਣਨੀ ਤੇ ਮੈਂ ਤੈਨੂੰ ਆਏ ਕਹਿਣੀ ਆ ਕਿ ਮੈਂ ਕੁੜੀ ਆ ਰਹੀ ਹੈ ਲੈਣ ਮੈਨੂੰ, ਰੱਜੀ ਆ ਰਹੀ ਹੈਗੀ।
ਉਹ ਰੱਜੀ ਤਾਂ ਆ ਰਹੀ ਐ, ਹੁਣ ਰੱਜੀ ਕੀ ਕਹਿੰਦੀ ਐ?
ਹਾਂ, ਰੱਜੀ ਤਾਂ ਕਹਿੰਦੀ ਵੀ ਨਾ ਤਾਂ ਮੈਂ ਤੈਨੂੰ ਦਵਾਈ ਦਵਾ ਦੂੰ, ਕਹਿੰਦੀ ਬੇਬੇ ਮੇਰੇ ਨਾਲ ਵਗ ਚੱਲ, ਤੇ ਨਾਲੇ ਕਹਿੰਦੀ ਮੈਂ ਤੇਰੀ ਪੇਠਣ ਬਣਾ ਦੂੰਗੀ।
ਬੇਬੇ ਕਿਹੜੀਆਂ ਦਵਾਈਆਂ? ਉਹ ਆਪਣਾ ਜ਼ਮੀਨ ਦਾ ਕੰਮ ਹੈ, ਮੈਂ ਤਾਂ ਨੰਬਰਦਾਰ ਕੋਲੇ ਜਾ ਕੇ ਆਇਆ, ਆਪਣੇ ਪਿੰਡ ਵਾਲੇ ਕੋਲੇ, ਨਾਲੇ ਗਵਾਹ ਕੋਲੇ। ਉਹ ਜ਼ਮੀਨ ਜੀ ਦਾ ਕੰਮ ਕਰਾਉਣਾ ਹੈ ਆਪਣਾ, ਵਸੀਅਤ ਕਰਾਉਣੀ ਹੈ ਮੈਂ।
ਜਾ ਕੇ ਤਾਂ ਉਹ ਤਾਂ ਠੀਕ ਆ ਪੁੱਤ, ਕਰਾਉਣੀ ਹੈਗੀ, ਚੱਲ ਠੀਕ ਆ। ਤੇ ਉਹ ਮੈਨੂੰ ਆਏ ਆਦੀ ਸੀ, ਕਹਿੰਦੀ ਮੈਂ ਤੇਰੀ ਪੇਠਣ ਬਣਾ ਦੂੰ ਬੇਬੇ, ਨਾਲੇ ਮੈਂ ਤੈਨੂੰ ਦਵਾਈ ਦਵਾ ਦੂੰ। ਮੈਂ ਕਿਹਾ ਦੋ ਪੈਸੇ ਆ ਜਾਇਆ ਕਰਨਗੇ ਪੇਠਣ ਦੇ।
ਬੇਬੇ ਭੁੱਖੀ ਪੈਨਸ਼ਨ ਦੀ, ਉਹ ਤੇਰੇ ਨਾਲ ਸੁੱਖ ਨਾਲ ਅੱਠ ਦਸ ਕਿੱਲੇ ਜ਼ਮੀਨ ਹੈ, ਤੂੰ ਜ਼ਮੀਨ ਤੇ ਤੈਨੂੰ ਸਬਰ ਨਹੀਂ ਹੈਗਾ, ਤੂੰ ਪੈਨਸ਼ਨਾਂ ਅਜੇ ਪੈਨਸ਼ਨਾਂ ਲਏਂਗੀ? ਉਹ ਤਾਂ ਉਹਨਾਂ ਕੋਲ ਹੁੰਦੀ ਜਿਹਨਾਂ ਕੋਲ ਜ਼ਮੀਨ ਨਹੀਂ ਹੁੰਦੀ।
ਸਾਬਰ ਨੂੰ ਤਾਂ ਕੀ ਹੁੰਦਾ ਪੁੱਤ, ਸਰਕਾਰ ਦਾ ਪੈਸੇ ਨੂੰ ਕੀ ਹੁੰਦਾ, ਕਿ ਉਹ ਗੱਲ ਆ ਕਿ ਸਰਕਾਰੀ ਤੇਲ ਮਿਲੇ ਕਿ ਭਾਵੇਂ ਜੋੜੇ ਚ ਪਵਾ ਲੇ।
ਬੇਬੇ ਮੈਂ ਤੇਰੀ ਗੱਲ ਸਮਝ ਗਿਆ, ਤੂੰ ਤਾਂ ਸਰਕਾਰੀ ਪੈਸੇ ਆ, ਤੈਨੂੰ ਤਾਂ ਹੋਇਆ ਪਿਆ ਹੈਗਾ। ਉਹ ਆਪਣਾ ਜ਼ਮੀਨ ਦਾ ਕੰਮ ਵੱਡਾ ਹੈ, ਵਿੱਚ ਰਹਿ ਜੂ ਇਹ।
ਚਲ ਕੋਈ ਨਾ, ਫਿਰ ਮੈਂ ਤਾਂ ਆਥਣ ਨੂੰ ਆਜੂ, ਮੈਂ ਕਿਹੜਾ ਬਸ ਮੈਂ ਤਾਂ ਗਈ ਤੇ ਆਈ, ਮੈਂ ਕਿਹੜਾ ਹੁਣ ਉਹਦੇ ਨਾਲ ਗਾਹਾਂ ਜਾਣਾਗਾ, ਗਾਹਾਂ ਨਹੀਂ ਮੈਂ ਜਾਂਦੀ, ਪਿੰਡ ਨਹੀਂ ਜਾਣ।
ਹਾਂ ਬੇਬੇ ਮੈਂ ਤੈਨੂੰ ਐਂ ਕਹਿੰਦਾ ਸੀਗਾ, ਹੁਣ ਤਾਂ ਮੈਂ ਉਹਨਾਂ ਨੂੰ ਨੰਬਰਦਾਰਾਂ ਕੋਲੇ, ਗਵਾਹਾਂ ਕੋਲੇ, ਸਾਰਿਆਂ ਕੋਲੇ ਜਾ ਕੇ ਆਇਆ ਸੀਗਾ, ਨਾਲੇ ਮਾਨਸਾ ਮੈਂ ਗੱਲ ਕਰੀ ਜਿੱਥੇ ਲਿਖਿਆਉਣੀ ਸੀਗੀ ਵਸੀਅਤ, ਤੇ ਹੁਣ ਤੂੰ ਮੇਰਾ ਇਹ ਕੰਮ ਕਰਾ ਦੇ ਪਹਿਲਾਂ, ਵਿੱਚ ਹੀ ਰਹਿ ਜੂ ਕੰਮ, ਦੇਖ ਲੈ ਕਿਉਂ ਕੰਮ ਖਰਾਬ ਕਰਦੀ ਐ।
ਉਹ ਚਲ ਕੋਈ ਨਾ, ਫਿਰ ਆਪਾਂ ਸਵੇਰੇ ਵਕਤ ਚੱਲਾਂਗੇ। ਮੈਂ ਤਾਂ ਅੱਜ ਤਾਂ ਮੈਂ ਆਥਣ ਨੂੰ ਆਜੂ, ਜੇ ਹੁਣ ਮੈਂ ਉਹਨੂੰ ਕੁੜੀ ਨੂੰ ਮੋੜਦੀ ਆ ਪੁੱਤ, ਫਿਰ ਗੁੱਸਾ ਕਰੂਗੀ ਵੀ ਮੇਰੀ ਬੇਬੇ ਮੇਰੇ ਆਖੇ ਨਹੀਂ ਲੱਗਦੀ।
ਬੇਬੇ ਉਹ ਤਾਂ ਤੇਰੀ ਗੱਲ ਠੀਕ ਐ, ਚੱਲ ਕੋਈ ਨਹੀਂ, ਮੈਂ ਨਾ ਹਰਪ੍ਰੀਤ ਨਾਲ ਜਾ ਕੇ ਰਾਏ ਕਰਦਾ, ਜਿਵੇਂ ਹਰਪ੍ਰੀਤ ਨੇ ਕਹੇ ਤਾਂ ਆਪਾਂ ਉਵੇਂ ਜ਼ਿਕਰ ਕਰ ਲਾਂਗੇ।
ਹਾਂ, ਰਾਏ ਤਾਂ ਕਰਦੀ ਆ ਪੁੱਤ, ਹੁਣ ਕੁੜੀ ਤਾਂ ਉਹ ਆਈ ਆ, ਕਹਿੰਦੀ ਮੈਂ ਫਾਰਮ ਭਰਾਈ ਬੇਬੇ ਤੇਰਾ, ਤੇ ਕਹਿੰਦੀ ਬਲਾਈ ਇਕੱਠ ਹੋਇਆ ਪਿਆ, ਕਹਿੰਦੀ ਲੋਕ ਬਾਲੀਆਂ ਬੈਠਣਾ ਬਣਾਈ ਜਾਂਦੇ ਨੇ।
ਓ ਬੇਬੇ ਜੇ ਉਹ ਉਧਰ ਭੈਣ ਉਧਰ ਫਾਰਮ ਭਰਾਈ, ਇੱਧਰ ਵੀ ਫਾਰਮ ਭਰਨੇ ਨੇ, ਵੱਡੇ ਫਾਰਮ ਨੇ, ਉਹ ਛੋਟੇ ਫਾਰਮ ਨੇ।
ਫਾਰਮ ਛੋਟੇ ਤਾਂ ਹੈਗੇ ਨੇ ਪੁੱਤ, ਮੈਨੂੰ ਤਾਂ ਐ ਲਾਲਚ ਹੈ ਵੀ ਜੇ ਕੋਈ ਮੈਨੂੰ ਪੰਦਰਾਂ ਸੌ ਜਾਂ ਕੋਈ ਦੋ ਹਜ਼ਾਰ ਮਿਲ ਜਾ ਕਰੂ ਤੇ ਉਹੀ ਗੱਲ ਮੰਗੂ ਸੈਕੜ ਮੈਂ ਉਹਦਾ ਤੇਲ ਸਿਰੀ ਲਿਆਇਆ ਕਰੂੰਗੀ।
ਤੇਰੀ ਤਾਂ ਮੈਂ ਗੱਲ ਸਮਝਦਾ, ਕੋਈ ਗੱਲ ਨਹੀਂ, ਸਰਕਾਰੀ ਕਿਧਰੇ ਨਹੀਂ ਪੈਨਸ਼ਨਾਂ ਜਿੰਨੀਆਂ ਪੈਨਸ਼ਨਾਂ ਆਪਾਂ ਫੇਰ ਲਵਾ ਲਾਂਗੇ। ਆਹ ਕੰਮ ਮੇਰਾ ਜ਼ਰੂਰ ਕਰਕੇ ਆ ਪਹਿਲਾਂ ਵਸੀਅਤ ਵਾਲਾ।
ਚੱਲ ਫੇਰ ਭਾਈ ਉਹਨੂੰ ਪੁੱਛ ਲੈ ਕੁੜੀ ਨੂੰ, ਜੇ ਤਾਂ ਭਾਈ ਜਿਹੜਾ ਨਾ ਮੰਨੀ ਫਿਰ ਤਾਂ ਮੈਂ ਜਾਊਂਗੀ।
ਹਾਂ, ਮੈਂ ਇਹ ਗੱਲ ਤੇਰੀ ਵਧੀਆ, ਮੈਂ ਭੈਣ ਨਾਲ ਹੀ ਗੱਲ ਕਰ ਲੈਣਾ।
ਹਾਂ, ਉਹਦੇ ਨਾਲ ਗੱਲ ਕਰ ਲੈ ਜੇ।
ਜਿਵੇਂ ਭੈਣ ਨੇ ਕਿਹਾ ਵਾ ਉਂਝ ਕਰ ਲਾਂਗੇ।
ਹਾਂ, ਉਹ ਮੈਂ ਜੁਕਰੀ ਕਰ ਲਊ ਤੇ ਅੱਬਾ ਤਾਂ ਮੈਨੂੰ ਵਗ ਜਾਣ ਦੇ ਜੇ ਮਨ ਪੁੱਤ ਐਵੇਂ ਹੱਥ ਬਣਾ।
ਹਾਂ, ਨਾ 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 ਬੇਬੇ, ਮੈਂ ਤੈਨੂੰ ਦੱਸੂਗਾ, ਮੈਂ ਭੈਣ ਨੂੰ ਬੇਨਤੀ ਕਰੂੰਗਾ ਵੀ ਸਾਡਾ ਆਹ ਕੰਮ ਵੱਡਾ ਹੈ ਭਾਈ, ਸਾਨੂੰ ਪਹਿਲਾਂ ਕਰ ਲੈਣ ਦੇ।
ਚੱਲ ਚੰਗਾ ਭਾਈ, ਕਰ ਲਾ ਰਾਏ ਉਹਦੇ ਨਾਲ। ਲੈ ਮੈਨੂੰ ਤਾਂ ਲੱਗਦਾ ਕਿਹੜਾ ਜਾਣ ਦੇਊਗਾ। ਪਹਿਲਾਂ ਹਰਪ੍ਰੀਤ ਨੇ ਜਵਾਬ ਦੇਤਾ ਮੈਨੂੰ, ਆਈ ਸੀ ਮੈਂ ਕਿਹਾ ਇਹ ਮੁੰਡਾ ਕਹਿ ਦੂ ਵੀ ਬੇਬੇ ਵਗ ਜਾ, ਇਹ ਵੀ ਮੈਨੂੰ ਜਵਾਬ ਦੇਈ ਜਾਂਦਾ। ਚੱਲ ਕੋਈ ਨਾ, ਆ ਜਾ, ਜੇ ਕੁੜੀ ਨੇ ਕਹਿਤਾ ਵੀ ਮੈਂ ਤਾਂ ਲੈ ਕੇ ਜਾਊਂ ਫਿਰ ਤਾਂ ਭੇਜ ਹੀ ਦੇਊਗਾ। ਮੈਨੂੰ ਵੀ ਆਇਆ ਵੀ ਚੱਲ ਕੋਈ ਦੋ ਪੈਸੇ ਮੇਰੇ ਪੇਠਣ ਦੇ ਵਾਜੇ ਜਾਣਗੇ ਤੇ ਸੇਕੜ ਕੋਈ ਆਪਦਾ ਛੂਟ ਲਿਆਇਆ ਕਰੂੰ, ਰੱਜੀ ਨੂੰ ਲੈ ਕੇ ਦੇ ਦਿਆ ਕਰੂੰ, ਸੇਕੜ ਹਰਪ੍ਰੀਤ ਨੂੰ ਕਿਤੇ ਲੈ ਕੇ ਦੇ ਦਿਆ ਕਰੂੰਗੀ, ਕੋਈ ਸਿਆਲ ਵਾਲਾ ਕੋਈ ਗਰਮੀ ਵਾਲਾ। ਚੱਲ ਦੇਖਦੀ ਆ ਜੀ, ਕੀ ਪਤਾ ਮੰਨ ਹੀ ਜਾਵੇ ਵੀ ਲੈ ਜਾ ਬੇਬੇ ਨੂੰ, ਫਿਰ ਤਾਂ ਮੈਂ ਵਗ ਜੂੰਗੀ, ਨਾਲ ਪੇਠਣ ਵੱਜ ਜੂ ਮੇਰੀ, ਨਾਲ ਮੈਂ ਦਵਾਈ ਲੈ ਆਉਂਗੀ। ਆਈ ਤਾਂ ਵਿਚਾਰੀ ਜੋ ਜਵਾਕੜੀ ਮੇਰੇ ਭਲੇ ਦੀ ਖਾਤਰ ਹੀ ਆ। ਹੁਣ ਪਰ ਦੋਨੇ ਜਣੇ ਇਹ ਮੰਨਦੀ ਨਹੀਂ, ਇਹਨਾਂ ਨੂੰ ਆਏ ਆ ਵੀ ਸਾਡਾ ਕੰਮ ਵਾਲਾ ਪਿਆ। ਚੱਲ ਦੇਖਦੀ ਆ, ਜੇ ਤਾਂ ਮੰਨ ਗਏ ਫਿਰ ਤਾਂ ਮੈਂ ਵਗ ਹੀ ਜਾਊਂ।
ਆ ਜਾ ਬੇਬੇ, ਦਵਾ ਦਵ ਤੁਰਿਆ। ਇਹ ਤਾਂ ਫੇਰ ਹਰਪ੍ਰੀਤ ਐ ਨਹੀਂ ਪਤਾ ਐ ਕਹਦੇ ਵੀ ਚੱਲ ਮੈਂ ਤਾਂ ਮੁੜ ਕੇ ਜਾਨੀ ਹੈਗੀ।
ਚੱਲ ਪੁੱਤ ਚੱਲ, ਚੱਲ ਚੱਲ ਪੁੱਤ ਚੱਲ,
ਦਕਾਲੀ ਜੀ ਨਾ ਤੁਰ ਮਾੜਾ ਜਿਹਾ। ਆ ਜਾ, ਇੱਧਰ ਦੀ ਵਗ ਜਾਂਦੀਆਂ। ਲੈ ਲੈ, ਬੇਬੇ ਨੂੰ ਕੀ ਪਤਾ ਮੈਂ ਤਾਂ ਬੇਬੇ ਨੂੰ ਖਾਲੀ ਕਰਕੇ ਤੋਰੂ, ਸਾਰੀ ਜ਼ਮੀਨ ਆਪਦੇ ਨਾਂ ਲਵਾਊਗੀ। ਉਧਰ ਉਹ ਵਾਲੇ ਸ਼ਹਿਰ ਕਹਾਉਂਦੇ ਆ ਵੀ ਅਸੀਂ ਵਾਲੇ ਸ਼ਹਿਰਾਂਗੇ ਵੀ ਅਸੀਂ ਜ਼ਮੀਨ ਨਾਲ ਮੰਗਾ। ਆ ਜਾ ਬੇਬੇ, ਦਵਾ ਦਵਾ ਜਾ, ਫਿਰ ਤੈਨੂੰ ਮੁੜਨਾ ਵੀ ਆ, ਤੂੰ ਮੁੜ ਕੇ ਵੀ ਆਏਂਗੇ ਇੱਥੋਂ।
ਚੱਲ ਪੁੱਤ ਚੱਲ ਚੱਲ। ਹੋਰ ਪੁੱਤ ਮੋੜਨਾਗਾ, ਮੈਨੂੰ ਤਾਂ ਮੁੰਡਾ ਕਹਿੰਦਾ ਸੀ, ਕਹਿੰਦਾ ਤੂੰ ਜਾ ਨਾ ਆਪਣੇ ਕੰਮ ਵਾਲਾ, ਕਹਿੰਦਾ ਬੇਬੇ ਤੈਨੂੰ ਪਤਾ ਹੀ ਆ, ਕਹਿੰਦਾ ਕਿਵੇਂ ਗਾ।
ਚੱਲ ਬੇਬੇ, ਮੈਂ ਵੀ ਤੇਰਾ ਭਲਾ ਹੀ ਕਰਦੀ ਆ ਵੀ ਚੱਲ ਤੇਰੀ ਪੈਨਸ਼ਨ ਲੱਗ ਜੂਗੀ।
ਚੱਲ ਪੁੱਤ ਚੰਗਾ ਹੀ ਆ, ਜੇ ਹਨਾ ਕੋਈ ਮੇਰੇ ਦੋ ਪੈਸੇ ਵੱਜ ਗਏ ਤਾਂ ਕਿਤੇ ਤੈਨੂੰ ਹੀ ਦੇ ਦਿਆ ਕਰੂੰ ਸੌ ਪੰਜਾਹ ਰੁਪਈਆ।
ਹੋਰ ਵੱਧ ਜਾਣਗੇ। ਐਵੇਂ ਇਹਨਾਂ ਦੇ ਹੱਥਾਂ ਬੰਨੀਆਂ ਤੈਨੂੰ ਝੱਕਣਾ ਪਊ, ਮੇਰੀ ਤਾਂ ਖਾਦੀ ਕੜੀ।
ਹਾਂ, ਨਾਲੇ ਮੈਨੂੰ ਇਹਨਾਂ ਦੇ ਹੱਥਾਂ ਕੰਨੀ ਨੀ ਝਾਕਣਾ ਪਊਗਾ, ਦੋ ਪੈਸੇ ਆਪਦੇ ਕੋਲੇ ਹੋਇਆ ਕਰਨਗੇ, ਆਪਦੇ ਵਰਤ ਤਾਂ ਲਿਆ ਕਰੂੰਗੀ ਹਨਾ।
ਚੱਲ ਕੋਈ ਨੀ। ਹਾਂ ਹਾਂ, ਵਰਤ ਲਿਆ ਕਰੇਂਗੀ। ਹੋਰ ਹੋਰ ਹਾਂ,
ਤੂੰ ਬਾਬਾ ਆ ਗਈ, ਤੈਨੂੰ ਬਾਬਾ ਉੱਡ ਗਈ, ਮੇਰਾ ਪੇਠਣ ਬਣਾ।
ਉਹ ਤਾਂ ਨਾ ਮੈਨੂੰ ਪਤਾ ਲੱਗ ਗਿਆ ਵੀ ਅੱਜ ਪੈਨਸ਼ਨਾਂ ਬੰਨੀ ਜਾਂਦੇ ਹੈਗੇ।
ਅੱਛਾ ਤਾਂ ਆ ਗਈ ਤੂੰ।
ਹਾਂ ਹਾਂ,
ਚੱਲ ਭਾਈ ਤੈਨੂੰ ਪੁੰਨ ਲੱਗੂਗਾ ਹਨਾ, ਮੇਰਾ ਵੀ ਪੇਠਣ ਵੱਜ ਜੂਗੀ, ਮੈਨੂੰ ਵੀ ਐ ਹੋ ਜੂ ਵੀ ਲੋਕਾਂ ਦੀਆਂ ਪੇਠਣਾਂ ਆਉਂਦੀਆਂ ਮੇਰੀ ਵੀ ਆਉਂਦੀ ਹੈ।
ਹੋਰ ਤੇਰੇ ਵੀ ਦੋ ਰੁਪਈਏ ਆਉਣ ਲੱਗ ਜਾਣਗੇ।
ਹਾਂ ਵੀ ਦੋ ਰੁਪਈਏ ਆਉਣ ਲੱਗ ਜਾਣਗੇ।
ਹੋਰ
ਇਹਨਾਂ ਦਾ ਕਦੇ ਪੇਠਣ ਦੀ ਗੱਲ ਹੀ ਨਹੀਂ ਸੀ ਛੇੜੀ ਵੀ ਲੈ ਤੇਰੀ ਪੇਠਣ ਬਣਾ ਦਈਏ।
ਗੱਲ ਹੀ ਨਹੀਂ ਛੇੜੀ ਇਹਨਾਂ ਨੇ ਤਾਂ ਕਦੇ ਤੈਨੂੰ ਦਵਾਈ ਨਹੀਂ ਦਵਾਈ ਹੈਗੀ ਗੀ।
ਬੇਬੇ, ਤੂੰ ਮੇਰੇ ਨਾਲ ਚੰਗੀ ਕੀਤੀ।
ਹਾਂ ਪੁੱਤ।
ਉਹ ਮੈਂ ਤਾਂ ਮੇਰੀ ਗੱਲ ਸੁਣ, ਗਵਾਹਾਂ ਕੋਲੇ ਤੇ ਨੰਬਰਦਾਰਾਂ ਕੋਲੇ ਤੁਰਿਆ ਫਿਰਿਆ, ਤੇ ਰੱਜੀ ਭੈਣ ਦੇਖ ਲੈ ਤੈਨੂੰ ਲੈ ਕੇ ਉਰਲੇ ਵਾਰ ਨਿਕਲ ਗਈ।
ਕੀ? ਹਾਂ ਹਾਂ, ਹੋਰ ਉਹ ਤਾਂ ਉਹਦੀ ਲੈ ਗਈ ਪੁੱਤ।
ਨਾ ਤੇਰੀ ਪੈਨਸ਼ਨ ਬਣਾਤੀ ਹੁਣ?
ਹਾਂ ਪੁੱਤ ਬਣਾਤੀ, ਪੇਠਣ ਬਣਾਤੀ ਤੇ ਨਾਲੇ ਮੈਨੂੰ ਦਵਾਈ ਦਵਾਤੀ।
ਦਵਾਈ ਤਾਂ ਦਵਾਤੀ, ਮੇਰਾ ਕੰਮ ਤਾਂ ਵਿਚਾਲੀ ਰਹਿ ਗਿਆ ਨਾ। ਮੇਰੀ ਗੱਲ ਸੁਣ, ਕਿਹੜੇ ਦਫ਼ਤਰ ਚ ਗਈਆਂ ਸੀ, ਕਿੱਥੇ ਪੈਨਸ਼ਨ ਵੱਜਦੀ ਐ?
ਚੱਲ ਕੋਈ ਨਾ। ਹਾਂ, ਡਾਕਟਰ ਤੇ ਨਹੀਂ ਪੁੱਤ ਅਸੀਂ ਗਈਆਂ, ਅਸੀਂ ਤਾਂ ਕਚਹਿਰੀਆਂ ਚ ਗਈਆਂ ਸੀ।
ਕਚਹਿਰੀਆਂ ਚ ਗਈਆਂ ਸੀ?
ਹਾਂ ਕਚਹਿਰੀਆਂ ਤੇ ਮੈਂ ਤਾਂ ਕਈ ਥਾਂ ਤੇ ਅੰਗੂਠੇ ਜੇ ਲਵਾ ਲਏ।
ਤੇਰਾ ਭਲਾ ਹੋ ਜੇ, ਸੌਦਾ ਕੇਂਦਰ ਚ ਤਾਂ ਕਹਿੰਦੇ ਹੁੰਦੇ ਨੇ ਪੈਨਸ਼ਨਾਂ ਵੱਧ ਜਾਂਦੀਆਂ ਨੇ, ਕਚਹਿਰੀਆਂ 'ਚ ਕਿਹੜੀਆਂ ਵੱਜਦੀਆਂ ਨੇ ਪੈਨਸ਼ਨਾਂ?
ਪਤਾ ਨਹੀਂ ਭਾਈ, ਮੈਨੂੰ ਤਾਂ ਕਚਹਿਰੀਆਂ ਚ ਲੈ ਗਈ ਪੁੱਤ, ਮੈਂ ਤਾਂ ਹੁਣ ਅਨਪੜ੍ਹ ਹੈ, ਹੁਣ ਮੈਨੂੰ ਕੀ ਪਤਾ ਹੈਗਾ ਵੀ ਇੱਥੇ ਕਿੱਥੇ ਕੋਈ ਪੈਨਸ਼ਨ ਵੱਜਦੀ ਹੈਗੀ। ਮੈਨੂੰ ਆਦੀ ਮੈਂ ਤਾਂ ਤੇਰਾ ਫਾਰਮ ਭਰਾ ਗਈ ਬੇਬੇ, ਤੇ ਉਹਦੀ ਮੈਨੂੰ ਤਾਂ ਜਰਕਦੇ ਨੇ ਲੈ ਕੇ ਮੁੜ ਗਈ ਉਹਦੀ, ਤੇ ਗਾਹਾਂ ਭਾਈ ਮੈਥੋਂ ਗੂਠੇ ਲਵਾ ਲਏ ਕਈ ਥਾਂ ਤੇ।
ਬੇਬੇ, ਮੈਨੂੰ ਤਾਂ ਹੋਰ ਹੀ ਦਾਲ ਚ ਕਾਲਾ ਲੱਗਦਾ ਹੈ।
ਹਾਂ,
ਕਿਤੇ ਹੋਰ ਹੀ ਨਾ ਪੈਨਸ਼ਨ ਤੇਰੀ ਬਣਾਤੀ ਹੋਵੇ, ਕਿਤੇ ਜ਼ਮੀਨ ਹੀ ਨਾ ਲਹਾ ਲਈ ਹੋਵੇ ਭੈਣ ਨੇ, ਕਚਹਿਰੀਆਂ 'ਚ ਲਈ ਤੈਨੂੰ ਹੈ।
ਪਤਾ ਨਹੀਂ ਨਾ ਪੁੱਤ, ਮੈਨੂੰ ਤਾਂ ਪਤਾ ਨਹੀਂ। ਹੁਣ ਹੁਣ ਅਨਪੜ੍ਹ ਅਗਲੇ ਬੰਦਿਆਂ ਨੂੰ ਕੀ ਪਤਾ, ਹੁਣ ਸਾਨੂੰ ਤਾਂ ਪਤਾ ਹੁੰਦੇ ਸਾਰੇ ਜਵਾਕਾਂ ਨੂੰ ਤਾਂ ਵੀ ਕਿਵੇਂ ਕੁਛ ਹੈ। ਹੁਣ ਮੈਨੂੰ ਕੀ ਪਤਾ, ਮੈਂ ਤਾਂ ਕੋਈ ਉਹੀ ਗੱਲ ਵਾਂਗੂ ਊੜੇ ਤੋਂ ਉਹ ਨਹੀਂ ਜਾਣਦੀ, ਊੜਾ ਆੜਾ।
ਬੇਬੇ, ਉਹ ਤਾਂ ਠੀਕ ਹੈ, ਪਰ ਨੰਬਰਦਾਰ ਆ ਤੇ ਗਵਾਹ ਵੀ ਉੱਥੇ ਹੀ ਮਿਲ ਜਾਂਦੇ ਨੇ। ਕਿਤੇ ਭੈਣ ਮੇਰੇ ਨਾਲ ਚਲਾਕੀ ਨਾ ਕਰ ਗਈ ਹੋਵੇ ਜਿਹੜੀ ਇੰਨੀ ਛੇਤੀ ਗਈ ਹੈ। ਜਾ ਕੇ ਮੈਂ ਪਤਾ ਕਰਦਾ ਵੀ ਕੀ ਗੱਲ ਬਣੀ ਹੈ, ਕੀ ਗੱਲ ਬਣੀ ਹੈ।
ਪਤਾ ਕਰ ਲਾ ਪੁੱਤ, ਪਤਾ ਕਰ ਲਾ ਪੁੱਤ, ਮੈਨੂੰ ਤਾਂ ਕੋਈ ਪਤਾ ਨਹੀਂ। ਦੇਖ ਜਾਂ ਤੂੰ ਉਹੀ ਗੱਲ ਮੰਗੂ, ਜੇ ਤੇਰੀ ਗੱਲ ਹੋ ਜਾਂਦੀ ਰਾਏ ਉਹਦੇ ਨਾਲ ਰੱਜੀ ਨਾਲ, ਫਿਰ ਤਾਂ ਕੋਈ ਤੈਨੂੰ ਪਤਾ ਲੱਗ ਜਾਂਦਾ।
ਬੇਬੇ, ਉਹੀ ਤਾਂ ਪੰਗਾ ਹੁੰਦਾ ਅਨਪੜ੍ਹ ਬੰਦੇ ਦਾ। ਉਹ ਨਾ ਤੂੰ ਮੇਰੀ ਰਾਏ ਲਈ, ਨਾ ਤੂੰ ਮੈਨੂੰ ਨਾਲ ਲੈ ਕੇ ਗਈਆਂ। ਦੇਖ ਲੈ, ਮੇਰਾ ਕੰਮ ਤਾਂ ਅਧੂਰਾ ਹੀ ਛੱਡਤਾ, ਤੈਨੂੰ ਆਦੀ ਪੈਨਸ਼ਨ ਦਾ ਹੋ ਗਿਆ। ਕਿਤੇ ਤੇਰੀ ਹੋਰ ਹੀ ਨਾ ਪੈਨਸ਼ਨ ਬੰਨਤੀ ਹੋਵੇ, ਕਿਤੇ ਪੰਗਾ ਕਰਤਾ ਹੋਵੇ, ਸਾਰੀ ਜ਼ਮੀਨ ਹੀ ਨਾ ਲਹਾ ਲਈ ਹੋਵੇ ਭੈਣ ਨੇ ਕਦੋਂ।
ਆਖਿਆ ਤਾਂ ਮੈਂ ਕੀ ਪਤਾ ਪੁੱਤ, ਮੈਨੂੰ ਤਾਂ ਦੇਖੋ ਪੁੱਤ, ਉਹੀ ਗੱਲ ਵਾਂਗੂ ਕਿਤੇ ਮੈਨੂੰ ਹੱਥ ਵਧਾ ਕੇ ਤੇ ਮੇਰੇ ਘਰੇ ਮੋੜਤਾ ਹੋਵੇ, ਕੋਈ ਪਤਾ ਨਹੀਂ। ਹੁਣ ਉਹੀ ਗੱਲ ਵਾਂਗੂ ਧੀਆਂ ਪੁੱਤ ਵੀ ਹੁਣ ਤਾਂ ਬੇਈਮਾਨ ਹੋ ਜਾਂਦੇ ਨੇ।
ਬੇਬੇ, ਹੁਣ ਪਤਾ ਕਰੀਏ ਕੀ ਤੋਂ ਕਰੀਏ, ਹੁਣ ਕੀ ਪਤਾ ਲੱਗੇ?
ਨਾਲੇ ਮੈਂ ਮੈਨੂੰ ਹਰਪ੍ਰੀਤ ਨੇ ਆਖਿਆ ਸੀ, ਕਹਿੰਦੀ ਤੂੰ ਜਾ ਨਾ ਜਾ ਨਾ, ਮੈਨੂੰ ਤਾਂ ਐ ਹੋ ਗਿਆ ਲਾਲਚ ਵੀ ਚੱਲ ਕੋਈ ਮੇਰੀ ਦੋ ਦੋ ਛੜ ਪੈਸੇ ਵੀ ਵੱਜ ਜੂ ਪੈਨਸ਼ਨ ਕਿਤੇ ਉਹੀ ਨਾ ਮੈਂ ਤਾਂ ਦੋ ਕਿਤੇ ਮੈਂ ਆ ਤੇਰੀ ਗੱਲ ਕਰੀ ਤਾਂ ਹੁਣ ਮੇਰੇ ਵੀ ਕੰਨ ਖੁੱਲ ਗਏ ਵੀ ਕੀ ਪਤਾ ਕੋਈ ਹੋਰ ਹੀ ਨਾ ਗੱਲ ਬਣ ਗਈ ਹੋਵੇ।
ਬੇਬੇ, ਕਿਹੜੇ ਦੋ ਛਿੱਲੜ, ਕਿਤੇ ਹੋਰ ਹੀ ਨਾ ਪੰਗਾ ਕਰਤਾ ਹੋਵੇ, ਕਿਤੇ ਜ਼ਮੀਨ ਹੀ ਨਾ ਲਹਾ ਲਈ ਹੋਵੇ ਸਾਰੀ ਭੈਣ ਨੇ। ਜਾ ਕੇ ਕਰਦਾ ਮੈਂ ਗੱਲ ਹਰਪ੍ਰੀਤ ਨਾਲ।
ਲੈ ਬੇਬੇ ਆ ਵੀ ਗਈ, ਮੈਨੂੰ ਤਾਂ ਐਸੀ ਆਉਣੀ ਨਹੀਂ। ਬੇਬੇ ਮੁੜ ਵੀ ਆਈ।
ਹੋਰ ਪੁੱਤ ਮੈਂ ਕੀ ਕਰਨਾ ਸੀ, ਬਸ ਫਿਰ ਉੱਥੇ ਮੇਰੇ ਕਰਮਾਂ ਦੇ ਆਪਣੇ ਪਿੰਡ ਦੇ ਫਿਰਦੇ ਸੀ, ਜਰਕਦੇ ਨੇ ਸਾਡਾ ਕੰਮ ਬਣ ਗਿਆ ਉੱਥੇ ਕਚਹਿਰੀਆਂ 'ਚ, ਉਹਦੀ ਮੇਰੇ ਗੂਠੇ ਲਵਾ ਲਏ, ਆਪਣਾ ਲੰਬਰਦਾਰ ਫਿਰੇ ਤੇ ਸਾਰੇ ਉੱਥੇ ਆਪਣੇ ਪਿੰਡ ਦੇ ਸੀ, ਉਹਦੀ ਸਾਈਨ ਕਰਤੀ ਉਹਨਾਂ ਨੇ।
ਨਾ ਆਪਣੇ ਪਿੰਡ ਵਾਲੇ ਨੰਬਰਦਾਰ ਕੀ ਲੈਣ ਗਿਆ ਸੀ ਉੱਥੇ?
ਹਰਪ੍ਰੀਤ, ਉਸ ਦਾ ਮੇਰਾ ਨਾ ਮਿੰਟ 'ਚ ਕੰਮ ਬਣ ਗਿਆ ਤੇ ਆਪਣੇ ਪਿੰਡ ਦੇ ਸੀ ਤੇ ਜਰਕਦੇ ਨੇ ਉਹਨਾਂ ਨੇ ਬਸ ਮੈਥੋਂ ਗੂਠੇ ਲਵਾ ਲਏ ਤੇ ਉਹਨਾਂ ਨੇ ਸਾਈਨ ਕਰਤੇ ਆਪਦੇ, ਉੱਥੇ ਕਚਹਿਰੀਆਂ 'ਚ ਸੀ
ਪਿੰਡ ਦਾ ਕੌਣ ਸੀ ਬੇਬੇ?
ਲੰਬਰਦਾਰ ਪੁੱਤ।
ਨਾ ਆਪਣੇ ਪਿੰਡ ਵਾਲਾ ਨੰਬਰਦਾਰ ਕਚਹਿਰੀਆਂ 'ਚ ਕੀ ਲੈਣ ਵਗ ਗਿਆ?
ਇਹ ਫਿਰ ਰੱਜੀ ਨੇ ਫੋਨ ਫਾਨ ਕਰਿਆ ਹੋਊਗਾ ਵੀ ਮੈਂ ਬੇਬੇ ਦੀ ਪੈਨਸ਼ਨ ਬਣਾਉਣੀ ਹੈਗੀ ਤੇ ਵੀ ਪਿੰਡ ਦੇ ਦੀ ਗਵਾਹੀ ਪੈਂਦੀ, ਤੇ ਨਾਲੇ ਕਹਿੰਦੀ ਆਪਣੇ ਪਿੰਡ ਦੇ ਹੀ ਪੈਨਸ਼ਨ ਬਣਾਉਂਦਾ ਕਹਿੰਦੀ ਲੰਬਰਦਾਰ।
ਬੇਬੇ ਤੈਨੂੰ ਕੀ ਨਹੀਂ ਕਹਤਾ ਵੀ ਪੈਨਸ਼ਨ ਵੇਲੇ ਗਵਾਹੀ ਪੈਂਦੀ ਐ? ਅਗਵਾਹੀ ਤਾਂ ਪ- ਜ਼ਮੀਨ ਲਵਾਉਣ ਵੇਲੇ ਪੈਂਦੀ ਹੁੰਦੀ ਐ, ਪੈਨਸ਼ਨ ਵੇਲੇ ਨਹੀਂ ਪੈਂਦੀ ਹੁੰਦੀ। ਨਾ ਨੰਬਰਦਾਰ ਨੇ ਸਾਈਨ ਕਰਵਾਏ ਤੇਥੋਂ?
ਹਾਂ ਪੁੱਤ, ਗੂਠੇ ਲਵਾ ਲਏ ਮੈਥੋਂ।
ਹਾਂ ਸੱਚ, ਤੂੰ ਤਾਂ ਗੂਠਾ ਲਾਉਣੀ ਐ। ਤੈਂ ਕਿੱਥੋਂ ਲਵਾਇਆ ਸੀ ਗੂਠਾ?
ਹਾਂ, ਦੋ ਤਿੰਨ ਥਾਂ ਤੇ ਲਵਾ ਸੀ ਪੁੱਤ ਮੈਥੋਂ ਤਾਂ ਗੂਠਾ, ਕਹਿੰਦੇ ਵੀ ਲੈ ਤੇਰੀ ਪੈਨਸ਼ਨ ਵੱਜਦੀ ਹੈਗੀ ਤੇ ਗੂਠਾ ਲਾ ਦੇ, ਮੈਂ ਤਾਂ ਲਵਾ ਲਏ ਭਾਈ ਸਾਰੇ ਥਾਂ।
ਨਾ ਤੇਥੋਂ ਨੰਬਰਦਾਰ ਨੇ ਲਵਾਏ ਸੀ ਗੂਠੇ?
ਹਾਂ ਲੰ ਹਾਂ ਲੰਬਰਦਾਰ ਨੇ।
ਨਾ ਰੱਜੀ ਨਾਲ ਸੀ?
ਹਾਂ ਨਾਲ ਸੀ ਰੱਜੀ।
ਤੇ ਪਟਵਾਰੀ ਵੀ ਸੀਗਾ ਉੱਥੇ?
ਰੱਜੀ ਵੀ ਹਾਂ ਹੈਗਾ ਸੀ, ਤੇ ਰੱਜੀ ਨਹੀਂ ਆਖੇਗਾ।
ਬੇਬੇ ਜਿੱਥੇ ਪੈਨਸ਼ਨ ਬਾਈ ਦੀ ਹੁੰਦੀ ਹੈ, ਨਾ ਤਾਂ ਉੱਥੇ ਨੰਬਰਦਾਰ ਹੁੰਦਾ ਨਾ ਪਟਵਾਰੀ ਹੁੰਦਾ।
ਹਾਂ
ਆ ਪਟਵਾਰੀ ਦਾ ਤੇ ਨੰਬਰਦਾਰ ਦਾ ਕੀ ਕੰਮ ਸੀ?
ਫਿਰ ਮੈਨੂੰ ਕੀ ਪਤਾ ਪੁੱਤ, ਮੈਨੂੰ ਕੋ ਰੱਜੀ ਨੇ ਕਹਿਤਾ ਆਦੀ ਵੀ ਮੈਂ ਫਾਰਮ ਭਰ ਕੇ ਗਈ ਆਂ, ਤੇਰੀ ਪੈਨਸ਼ਨ ਬਣਾਉਂਗੀ ਤੇ ਬੇਬੇ ਗੂਠੇ ਲਵਾ ਲਾ ਦੇ।
ਚੱਲ ਬੇਬੇ ਤੂੰ ਇੱਥੇ ਹੀ ਬੈਠੀ ਰਹਿ, ਮੈਂ ਉਹਦੇ ਨਾਲ ਜਾ ਕੇ ਕਰਦੀ ਆ ਗੱਲ ਮਾੜੀ ਜਿਹੀ, ਉਹਨੂੰ ਪੁੱਛਦੀ ਆ, ਇੰਨਾ ਮੈਨੂੰ ਵੀ ਨਹੀਂ ਪਤਾ।
ਹਾਂ
ਚੰਗਾ ਫਿਰ ਮੈਂ ਚਾਹ ਤੈਨੂੰ ਆ ਕੇ ਬਣਾਉਣੀ ਆ, ਮੈਂ ਕਰਦੀ ਆ ਉਹਦੇ ਕੋਲੇ ਗੱਲ।
ਚੰਗਾ ਪੁੱਤ, ਪੁੱਛ ਲੈ ਪੁੱਤ। ਹੁਣ ਲੈ, ਹੁਣ ਇਹਦੇ ਤਾਂ ਹਰਪ੍ਰੀਤ ਦੇ ਅੱਖ ਤੇ ਤਾਂ ਲੈ ਮੇਰੇ ਵੀ ਕੰਨ ਖੋਲਦੇ ਨੇ ਵੀ ਮੈਂ ਕਿਤੇ ਹੋਰ ਹੀ ਨਾ ਗਲਤ ਕੰਮ ਕਰਿਆ ਹੀ ਹੋਵਾਂ। ਮੈਨੂੰ ਤਾਂ ਐਂ ਸ਼ੱਕ ਲੱਗਦਾ ਵੀ ਕਿਤੇ ਮੈਂ ਤਾਂ ਜ਼ਮੀਨ ਜਮੂਨ ਤੀ ਨਾ ਕਿਤੇ ਰੱਜੀ ਨੇ ਤਾਂ ਗੂਠਾ ਲਵਾ ਲਿਆ ਹੋਵੇ, ਕਿਤੇ ਮੈਨੂੰ ਭਲੋ ਕੇ ਲੈ ਗਈ ਹੋਵੇ ਬਰਿਆ ਤਰਿਆ ਕੇ। ਚੱਲ ਗਈ ਹੈ ਹਰਪ੍ਰੀਤ ਪੁੱਛਣ ਤੇ ਫੇਰ ਪਤਾ ਲੱਗੂ ਵੀ ਕਾਹਤੇ ਗੂਠੇ ਲਵਾਏ ਆ, ਪੇਠਣ ਬਣਾਈ ਹੈ ਕਿ ਕਾਹਤੇ ਕਿ ਜ਼ਮੀਨ ਤੇ ਗੂਠੇ ਲਵਾ ਲਏ। ਮੈਂ ਵੀ ਐਵੇਂ ਬਾਗੀ ਨਾਲ, ਮੈਂ ਵੀ ਜਾ- ਉਹ ਜਰਕਦੇ ਨੇ ਪੇਠਣ ਦੀ ਭੁੱਖੀ ਵੀ ਮੇਰੇ ਪਿਸਟਲ ਵੱਜ ਜੂ ਪੰਦਰਾਂ ਸੌ ਰੁਪਈਆ, ਆਏ ਨਹੀਂ ਪਤਾ ਮੈਂ ਤਾਂ ਜ਼ਮੀਨ ਹੀ ਸਾਰੀ ਆਪਦੇ ਨਾਲ ਲਵਾ ਗਈ ਹੋਵੇ।
ਆ ਸਾਰੇ ਪੰਗੇ ਨਾ ਹਰਪ੍ਰੀਤ ਦੇ ਛੇੜੇ ਐ। ਆ ਦੇਖ ਲੈ, ਹੋਰ ਹੀ ਕੰਮ ਕਰਾਤਾ, ਹਟੀ ਨਹੀਂ ਹੈਗੀ।
ਕੀ ਕੰਮ ਹੋ ਗਿਆ?
ਲਹਾ ਲੈ ਜ਼ਮੀਨ, ਲਹਾ ਲੈ ਜ਼ਮੀਨ। ਆ ਮਿਸਤਰੀ ਦਾ ਕੰਮ ਮੇਰਾ ਛੱਡ ਕੇ ਗਿਆ ਨਾਲੇ ਤੂੰ ਤੂੰ ਕਰਦੀ ਸੀ ਨਾ ਚਲਾਕੀਆਂ ਕਰਦੀ ਸੀ ਤੂੰ।
ਤੈਨੂੰ ਗੱਲ ਮੈਂ ਦੱਸਦੀ ਆ, ਪਹਿਲਾਂ ਮੇਰੀ ਗੱਲ ਸੁਣ।
ਕੀ ਗੱਲ ਸੁਣਾ ਤੇਰੀ ਮੈਂ?
ਜਦੋਂ ਮੈਂ ਬੇਬੇ ਨਾਲ ਗੱਲ ਕਰੀ, ਮੈਂ ਬੇਬੇ ਨੂੰ ਆਖਿਆ ਮੈਂ ਬਣਾਇਆ ਹੀ ਪਿਲਸਣ, ਬੇਬੇ ਕਹਿੰਦੀ ਹਾਂ ਬਣਾਇਆ ਹੀ, ਕਹਿੰਦੀ ਆਪਣੇ ਪਿੰਡ ਵਾਲਾ ਨੰਬਰਦਾਰ ਸੀ, ਕਹਿੰਦੀ ਦੋ ਤਿੰਨ ਦੋ ਤਿੰਨ ਥਾਂ ਅੰਗੂਠੇ ਲਵਾ ਲਏ ਮੈਥੋਂ।
ਓਏ ਉਹੀ ਪੰਗਾ ਹੋ ਗਿਆ, ਉਹੀ ਤੈਨੂੰ ਗੱਲ ਦੱਸਦਾ ਮੈਂ ਸਾਰੀ।
ਕੀ ਗੱਲ ਆ?
ਮੈਂ ਨੰਬਰਦਾਰ ਕੋਲੋਂ ਹੀ ਆਇਆ।
ਹਾਂ।
ਉਹ ਕਹਿੰਦਾ ਵਧੀਆ ਭਾਈ ਤੁਹਾਡਾ ਅਸੀਂ ਤਾਂ ਕੰਮ ਕਰਾਇਆ। ਮੈਂ ਕਿਹਾ ਕੀ ਕੰਮ ਕਰਾਇਆ, ਮੈਂ ਤਾਂ ਗਈ ਨਹੀਂ। ਉਹ ਕਹਿੰਦਾ ਤੇਰੀ ਭੈਣ ਸੀਗੀ, ਤੁਹਾਡਾ ਜਿਹੜਾ ਜ਼ਮੀਨ ਦਾ ਕੰਮ ਸੀ ਅਸੀਂ ਕਰਾਤਾ ਭਾਈ। ਉਹ ਮੈਂ ਆਖਿਆ ਸਾਡੀ ਜ਼ਮੀਨ ਦਾ ਕੀ ਕੰਮ ਕਰਾਤਾ? ਕਹਿੰਦੇ ਸਾਨੂੰ ਤਾਂ ਐ ਸੀ ਵੀ ਤੁਹਾਡੇ ਮਿਸਤਰੀ ਲੱਗਿਆ ਘਰੇ, ਵੀ ਤੇਥੋਂ ਆਇਆ ਨਹੀਂ, ਤੇਰੀ ਭੈਣ ਆ ਗਈ ਤਾਂ ਕੀ ਗੱਲ ਐ। ਭੈਣ ਭੈਣ ਨੇ ਕਰਾ ਲਈ ਸਾਰੀ ਜ਼ਮੀਨ, ਭੈਣ ਨੇ ਕਰਾ ਲਈ ਆਪਦੇ ਨਾਲ।
ਭੈਣ ਆ ਗਈ, ਉਹ ਜ਼ਮੀਨ ਤਾਂ ਉਹ ਮੈਂ ਮਰ ਜਾਣੀ, ਐਡੀ ਵੱਡੀ ਚਲਾਕੀ।
ਕਰਦੀ ਸੀ ਹੁਸ਼ਿਆਰੀਆਂ, ਕਰ ਲੈ ਚਲਾਕੀਆਂ।
ਵੇ ਚਲਾਕਾ ਆਖਿਆ ਤਾਂ ਤੈਨੂੰ ਸੀ ਵੀ ਬੁੜੀ ਨੂੰ ਜਾਣ ਨਾ ਦੀ, ਤੂੰ ਕਿਉਂ ਮੂੰਹ ਮਾਰਿਆ ਉਹਦੇ ਕੋਲੇ?
ਸਾਰੇ ਨਾ ਮੇਰੀ ਗੱਲ ਸੁਣ ਲੈ, ਜਦੋਂ ਕੋਈ ਬੇਈਮਾਨਾ ਸੋਚਦਾ ਕਿਸੇ ਤੇ, ਉਹਨਾਂ ਨਾਲ ਐਂ ਹੁੰਦੀ ਹੁੰਦੀ ਹੈ। ਚੰਗਾ ਭਲਾ ਘਰ ਪਾਈ ਜਾਂਦੀ ਸੀਗੀ, ਕਿਧਰੇ ਨਹੀਂ ਜਾਂਦੀ ਸੀਗੀ ਜ਼ਮੀਨ। ਉਹ ਚਾਰ ਕਿੱਲੇ ਤਾਂ ਕਿਹੜੇ, ਅੱਠ ਦੇ ਅੱਠ ਕਿੱਲੀ ਗਏ। ਦੇਖ ਲੈ ਸਾਰੀ ਜ਼ਮੀਨ ਲਹਾ ਲਈ ਭੈਣ ਨੇ, ਚਲਾਕੀ ਕਰ ਗਈ ਆਪਣੇ ਨਾਲ।
ਨਾ ਫਿਰ ਐਂ ਕਰਦੀਆਂ ਹੁੰਦੀਆਂ ਭੈਣਾਂ ਭਰਾਵਾਂ ਨਾਲ, ਜਿਹੜੇ ਲੋਟ ਤੇਰੀ ਭੈਣ ਨੇ ਕੀਤੀ ਐ।
ਨਾ ਮੇਰੀ ਮੇਰੀ ਗੱਲ ਸੁਣ ਲੈ,
ਮੈਨੂੰ ਐਂ ਦੱਸ, ਉਹ ਐ ਲੈ ਕੇ ਗਈ ਸੀ ਬੇਬੇ ਨੂੰ ਕਿ ਬੇਬੇ ਮੈਂ ਤੇਰੀ ਪਿਲਸਣ ਬਣਾਉਣੀ ਆ, ਨਾ ਆਹ ਪਿਲਸਣ ਬਣਾਈ ਐ ਤੇਰੀ ਭੈਣ ਨੇ ਚਲਾਕੀ ਨਾ।
ਆ ਦੇਖ ਲੈ ਵੱਜ ਗਈ ਪੈਨਸ਼ਨ, ਕਰਤਾ ਕੰਮ।
ਹਾਂ, ਆਖਿਆ ਸੀ, ਤੂੰ ਨਹੀਂ ਮੰਨਿਆ ਮੇਰੀ ਇੱਕ ਵੀ। ਮੈਂ ਤੈਨੂੰ ਆਖਿਆ ਸੀ ਵੀ ਬੇਬੇ ਨੂੰ ਲੈ ਕੇ ਵਗ ਜਾ, ਤਾਈ ਨੇ ਨਹੀਂ ਤਾਂ ਮੇਰੇ ਕੋਲੇ ਕਹਿਤਾ ਵੀ ਹਰਪ੍ਰੀਤ ਤੁਸੀਂ ਤੇਰੀ ਬੇਬੇ ਤੋਂ ਜ਼ਮੀਨ ਲਹਾ ਲਓ, ਨਾਲੇ ਤਾਈ ਨੇ ਰਾਜਵੀਰ ਕੋਲੇ, ਇਹਦੇ ਕੋਲੇ, ਰੱਜੀ ਕੋਲੇ ਕਹਿਤਾ।
ਮੇਰੀ ਗੱਲ ਸੁਣ ਲੈ, ਜਦੋਂ ਤੂੰ ਗੱਲਾਂ ਉਹ ਜਦੋਂ ਤੂੰ ਗੱਲਾਂ ਕਰਦੀ ਸੀ ਨਾ, ਹਾਂ ਜਦੋਂ ਤੂੰ ਗੱਲਾਂ ਕਰੀ ਸਾਰੀਆਂ ਸੁਣ ਲੀਆਂ, ਉਹਦੀ ਕੰਮ ਹੋਇਆ ਸਾਰਾ। ਮੇਰੀ ਗੱਲ ਸੁਣ ਲੈ, ਹੁਣ ਹੋਰ ਕੋਈ ਚਾਰਾ ਨਹੀਂ ਹੈਗਾ, ਚੁੱਪ ਕਰਕੇ ਗੱਡੀ ਕੱਢ ਲੈ, ਭੈਣ ਕੋਲੇ ਵਗ ਚੱਲ, ਭੈਣ ਦੇ ਪੈਰਾਂ 'ਚ ਧਰ ਦੇ ਚੁੰਨੀ, ਕਹਦੇ ਭਾਈ ਸਾਨੂੰ ਬਖਸ਼ ਦੇ, ਸਾਥੋਂ ਗਲਤੀ ਹੋ ਗਈ, ਆਪਦੇ ਹਿੱਸੇ ਦੀ ਆਪਦੇ ਨਾਲ, ਸਾਡੇ ਹਿੱਸੇ ਦੇ ਨਾਲ ਸਾਡੇ ਨਾਲ। ਜ਼ਮੀਨ ਅੱਧੀ ਦਾ ਲਹਾ ਲੈ ਤੂੰ, ਅੱਧੀ ਫੇਰ ਕਰਾ ਲਾਂਗੇ।
ਨਾ ਨਾ ਹੁਣ ਚਾਰ ਕਿੱਲੇ ਜ਼ਮੀਨ ਦੇ ਰੱਖੂਗੀ ਉਹ ਫਿਰ।
ਹਾਂ ਲੈ ਚਾਰ ਤੋਂ ਉਹਨੂੰ, ਮੇਰੀ ਗੱਲ ਸੁਣ ਲੈ, ਜੇ ਬੇਬੇ ਨੂੰ ਕੁਛ ਹੋ ਜਾਂਦਾ, ਬੇਬੇ ਮਰ ਜਾਂਦੀ, ਚਾਰ ਤੋਂ ਉਹਦੇ ਨਾਲ ਫੇਰ ਵੀ ਜਾਂਦੇ, ਹੁਣ ਅੱਠੇ ਦੇ ਅੱਠੇ ਕਰਾ ਗਈ ਉਹ। ਦੇਖ ਲੈ ਕਰ ਗਈ ਕੰਮ।
ਤੂੰ ਐਂ ਕਰ, ਚੱਲ ਤਾਏ ਕੇ ਘਰੇ ਖੜੀ ਹੈ, ਗੱਡੀ ਲੈ ਕੇ ਚੱਲ ਗਏ, ਨਾਲੇ ਲੈ ਕੇ ਚੱਲ ਗਏ ਤਾਏ ਨੂੰ ਨਾਲ, ਤੇ ਨਾਲੇ ਮੈਂ ਲਿਆਉਣੀ ਆ ਬੇਬੇ ਨੂੰ ਸੱਦ ਕੇ। ਚਾਰ ਕੀ ਕਿੱਲੇ ਅੱਠ ਹੀ ਲਹਾਵਾਂਗੇ ਉਹਦੇ ਨਾਲੋਂ।
ਆਹ ਦੇਖ ਲੈ, ਬਾਲੀਆਂ ਹੁਸ਼ਿਆਰੀਆਂ ਕਰਦੀ ਸੀ ਨਾ, ਬਾਲੇ ਹੁਸ਼ਿਆਰਾਂ ਨਾਲ ਹੀ ਹੁੰਦੀਆਂ ਹੁੰਦੀਆਂ ਨੇ।
ਹਾਂ ਚੱਲ ਆ ਜਾ, ਬੇਬੇ ਨੂੰ ਲੈ ਕੇ ਚੱਲ ਗਏ ਫਿਰ।
ਲੈ ਸ਼ੁਕਰ ਆ ਮੈਂ ਤਾਂ ਘਰੇ ਆ ਗਈ ਹਨਾ। ਬਾਲੇ ਸ਼ਹਿਰਾਂ ਨਾਲ ਹੀ ਬਣਦਾ ਹੁੰਦਾ। ਆਪਦੇ ਆਪ ਨੂੰ ਬਾਲੀ ਚਲਾਕ ਕਹਾਉਂਦੀ ਸੀ, ਬਿੰਦ ਚ ਦੀ ਮੈਂ ਤਾਂ ਜ਼ਮੀਨ ਨਾ ਕਰਾਇਆ ਹੀ ਆਪਦੇ। ਫਿਰਦੀ ਰਹੇ ਜਿਹੇ ਜੀ ਹੁਣ ਕਰਤੂਤ ਆ, ਕਿਸੇ ਨੂੰ ਸਿੱਧੇ ਮੂੰਹ ਹੀ ਨਹੀਂ ਬੋਲਦੀ। ਐ ਹੁਣ ਇਹਦੀ ਅਕਲ ਟਿਕਾਣੇ ਆਊਗੀ। ਜੇ ਮੇਰੇ ਕੋਲ ਮੈਂ ਨਹੀਂ ਉਹਨੂੰ ਬਾਹਰ ਉਤਰ ਦਿੰਦੀ। ਵਧੀਆ ਮੈਂ ਹੋ ਗਈ ਹੁਣ ਅੱਠ ਕਿੱਲਿਆਂ ਦੀ ਮਾਲਕਣ, ਦੋ ਇਹ ਹੋ ਗਏ, ਦਸ ਹੋ ਗਏ, ਚੰਗੀ ਪਾਵਾਂਗੇ ਕੋਠੀ, ਜ਼ਮੀਨ ਲਾ ਦਿਆ ਕਰਾਂਗੇ ਠੇਕੇ ਤੇ। ਵਧੀਆ ਚੰਗੀ ਗੱਲ ਆ, ਚੱਲ ਵਧੀਆ।